ਸਤਿ ਸ੍ਰੀ ਅਕਾਲ ਦੋਸਤੋ, ਮੈਂ Jagjeet Bathinde ala, ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਦਰਸ਼ਕੋ, ਆਪਾਂ ਕਾਫੀ ਲੰਬੇ ਸਮੇਂ ਤੋਂ ਸੰਯੁਕਤ ਪਰਿਵਾਰਾਂ ਦੀਆਂ ਵੀਡੀਓ ਪਾ ਰਹੇ ਹਾਂ। ਜਿਹੜੇ ਵੀ ਪਰਿਵਾਰ ਜ਼ੀਰੋ ਤੋਂ ਉੱਠ ਕੇ ਤਰੱਕੀ ਵਾਲੇ ਪਾਸੇ ਆਏ ਆ, ਉਹ ਤੁਹਾਨੂੰ ਦਿਖਾ ਰਹੇ ਹਾਂ, ਮੋਟੀਵੇਟ ਵਾਲੀਆਂ ਵੀਡੀਓ ਪਾ ਰਹੇ ਹਾਂ, ਤਾਂ ਕਿ ਜਿੱਥੋਂ ਵੀ ਸਾਨੂੰ ਦਰਸ਼ਕ ਵੀਰ ਭੈਣ ਭਰਾ ਸਾਡੇ ਵੇਖ ਰਹੇ ਆ, ਤਾਂ ਉਹ ਵੀ ਸੰਯੁਕਤ ਰੂਪ ਦੇ ਵਿੱਚ ਰਹਿਣ ਦੀ ਕੋਸ਼ਿਸ਼ ਕਰਨ, ਮਿਹਨਤ ਵਾਲੇ ਪਾਸੇ ਆਉਣ। ਗੱਲਬਾਤ ਤੁਹਾਡੀ ਇਸ ਮਿਹਨਤੀ ਫੈਮਿਲੀ ਦੇ ਨਾਲ ਕਰਾਵਾਂਗੇ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੁਸੀਂ ਜ਼ਰੂਰ ਕਰਿਆ ਕਰੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਜਿਹੜੇ ਵੀਰ ਫੇਸਬੁੱਕ ਤੇ ਜੁੜੇ ਆ ਤਾਂ ਪੇਜ ਨੂੰ ਫੋਲੋ ਤੁਸੀਂ ਜ਼ਰੂਰ ਕਰਿਓ। ਗੱਲਬਾਤ ਕਰਾਉਣੇ ਆ ਇਸ ਮਿਹਨਤੀ ਫੈਮਿਲੀ ਦੇ ਨਾਲ। ਮੇਰੇ ਵੱਲੋਂ ਜੀ ਸਾਰੀ ਫੈਮਿਲੀ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ ਜੀ?
ਹਾਂਜੀ, ਵਧੀਆ।
ਸਭ ਤੋਂ ਪਹਿਲਾਂ ਆਪਾਂ ਬਾਪੂ ਜੀ ਵਰਗਿਆਂ ਤੋਂ ਸਟਾਰਟ ਕਰਦੇ ਹਾਂ, ਕਿਉਂਕਿ ਪਰਿਵਾਰ ਦੇ ਮੇਨ ਥੰਮ ਹੈ। ਵੱਡੇ ਤੁਹਾਡੇ ਚੋਂ ਕੌਣ ਆ ਗਏ ਜੀ?
ਵੱਡੇ ਤਾਂ ਜੀ ਸਾਤੋਂ ਤੋਂ ਪਹਿਲੇ ਜੋ ਫੋਟੋ ਵਾਲਾ ਜਿਹੜਾ ਬਲਦ ਕੋਲ ਉਹ ਖੜਾ ਸੀ, ਉਹ ਆ ਸਾਤੋਂ ਵੱਡਾ, ਉਦੋਂ ਛੋਟਾ ਇਹ ਹੈ, ਉਦੋਂ ਛੋਟਾ ਮੈਂ ਉਦੋਂ ਛੋਟਾ ਮਗਰ ਬੈਠਾ ਜਿਹੜਾ ਇਹ।
ਜੀ। ਬਾਪੂ ਜੀ, ਕਿੰਨਾ ਕੁ ਸੰਘਰਸ਼ ਕੀਤਾ? ਵੇਖੋ, ਵੱਡੇ ਭਰਾ ਨੂੰ ਅੱਗੇ ਦੇਖਦੇ ਸੀ ਨਾ, ਪਿਓਾਂ ਦੇ ਸਮਾਨ ਮੰਨਦੇ ਸੀ।
ਪਹਿਲਾਂ ਸਾਡੇ ਜੀ ਚੱਲਦੀ ਵੱਡੇ ਭਰਾ ਦੇ ਸਿਰ ਤੇ ਗੱਡੀ ਸੀ ਸਾਰੇ ਘਰ ਦੀ। ਪਰਿਵਾਰ ਉਹੀ ਸਾਰਾ ਚਲਾਉਂਦਾ ਸੀ। ਜਿੰਨੇ ਜੀ ਸੀਗੇ ਸਾਰੇ, ਵਿਆਹ ਸ਼ਾਦੀ ਵੀ ਉਸ ਨੇ ਕਰਿਆ, ਜੋ ਕੰਮ ਕਰਿਆ ਕਾਰੋਬਾਰ ਦਾ ਉਹ ਵੀ ਉਸ ਨੇ ਕਰਿਆ। ਸਾਨੂੰ ਕੋਈ ਪਤਾ ਨਹੀਂ, ਅਸੀਂ ਖੇਤੀ ਕਰਦੇ ਸਾਂ। ਖੇਤੀ ਕਰਕੇ ਆਪਦਾ ਜਿਹੋ ਜਿਹਾ ਟਾਈਮ ਪਾਸ ਸੀ ਉਦੋਂ ਹੁੰਦਾ ਸੀ। ਉਦੋਂ ਐਡਾ ਪੈਸਾ ਬਣਦਾ ਨਹੀਂ ਸੀ, ਕਮਾਈ ਨਾਲ ਚੱਲਦਾ ਸੀ। ਬਰਾਨੀ ਵਾਹਣ ਹੁੰਦੇ ਸੀ। ਪਾਣੀ ਕੱਸੀ ਦਾ ਆਉਂਦਾ ਆਉਂਦਾ, ਕਿਤੇ ਕਿਤੇ ਆਉਂਦਾ, ਕਿਤੇ ਨਾ ਲੱਗਦਾ, ਨਾ ਵੀ ਲੱਗਦਾ। ਟਾਈਮ ਪਾਸ ਕਰਦੇ ਸੀ ਉਦੋਂ, ਨਸ਼ੇ ਹੈ ਹੀ ਨਹੀਂ ਸੀ।
ਜੀ।
ਬਸ ਖੇਤੀ ਦੇ ਸਾਰੇ ਅਨਾਜ ਹੁੰਦੇ, ਸਾਰੇ ਬੀਜ ਦੇ ਜਿੰਨੇ ਹੁੰਦੇ। ਜੇ ਹਾੜੀ ਦਾ ਹਾੜੀ, ਸਾਉਣੀਆਂ ਸਾਉਣੀਆਂ ਦੇ ਕੰਮ, ਜਿਹੇ ਜਿਹੇ ਕਾਰੋਬਾਰ ਕਰਦੇ ਸਾਂ, ਉਹ ਰੱਜ ਕੇ ਖਾਂਦੇ ਸਾਂ। ਹਜੇ ਵੀ ਆਪਾਂ ਔਲਾਦ ਆਪਦੀ ਚੰਗੀ ਹੈ, ਰੱਜ ਕੇ ਖਾਂਦੇ ਹਾਂ। ਸਾਰਾ ਪਰਿਵਾਰ ਆਪਦੀ ਬੁੱਕਲ 'ਚ ਹੈ।
ਜੀ।
ਕੋਈ ਕਿਸੇ ਦੇ ਪਾਸੇ ਜਾਣਾ ਨਹੀਂ, ਕਿਸੇ ਨੇ ਆਉਣਾ ਨਹੀਂ। ਜਿਹੜਾ ਕੰਮ ਕਰਨਾ ਹੈ, ਪੁੱਛ ਕੇ ਜਾਣਗੇ ਤੇ ਪੁੱਛ ਕੇ ਹੀ ਆਉਣਗੇ।
ਜੀ।
ਹਾਂ।
ਹੁਣ ਫਿਰ ਸਾਰੇ ਘਰ ਦੀ ਚਾਬੀ ਕਿਹੜੇ ਬਾਪੂ ਦੇ ਹੱਥ 'ਚ ਹੈ?
ਹੁਣ ਤਾਂ ਚਾਬੀ ਸਾਡੇ ਭਤੀਜੇ ਦੇ ਹੱਥ 'ਚ ਹੈ।
ਅੱਛਾ ਜੀ।
ਹਾਂ।
ਠੀਕ ਹੈ।
ਹੁਣ ਆਇਆ ਨਾ, ਜੇ ਹੁਣ ਇਹ ਉਹਦੀ ਜ਼ਿੰਮੇਵਾਰੀ ਆ, ਹੁਣ ਅਸੀਂ ਬੁੜੇ ਹੋ ਗਏ, ਹੁਣ ਸਾਥੋਂ ਹੁੰਦਾ ਨਹੀਂ। ਹੈਂ, ਸੰਭਾਲਣਾ ਤਾਂ ਬੱਚਿਆਂ ਨੇ ਹੈਗੇ ਹੀ ਆ ਨਾ ਫਿਰ।
ਜੀ। ਕੀ ਬਾਪੂ ਜੀ, ਤੁਹਾਡਾ ਕੀ ਨਾਮ ਸੀਗਾ ਜੀ?
ਸੀਤਾ ਸਿੰਘ ਹੈ ਜੀ।
ਤੇ ਤੁਹਾਡਾ ਕੀ ਨਾਮ ਹੈ ਜੀ?
ਬਾਬਾ ਸਿੰਘ।
ਫਿਰ ਇੱਕ ਦੂਜੇ ਭਰਾ ਦੇ ਉੱਤੇ ਐਡੀ ਵੱਡੀ ਫੈਮਿਲੀ ਦੇ ਵਿੱਚ ਸਾਰੇ ਜਾਣੇ ਆਪਾਂ ਕਿੰਨੇ ਹੋ ਗਏ?
ਇਹ ਹੋ ਗਏ 17 18 ਜੀ ਹੋ ਗਏ।
17 18 ਜੀ ਇੱਕ ਚੁੱਲ੍ਹੇ ਤੇ ਰੋਟੀ ਲਹਿੰਦੀ ਆਪਣੀ?
ਹਾਂਜੀ, ਹਾਂ ਜੀ, ਇੱਕ ਤਵੀ ਤੇ ਆਪਾਂ ਦੀ।
ਵਾਹ ਜੀ ਵਾਹ। ਵੇਖੋ, ਇੰਨੇ ਜੀਆਂ ਨੂੰ ਮੈਨੇਜ ਕਰਨਾ ਵੀ ਬਹੁਤ ਔਖਾ ਹੈ, ਹਨਾ ਜੀ? ਕਿਸੇ ਦਾ ਕੋਈ ਚੀਜ਼ ਨੂੰ ਜੀ ਕਰਦਾ, ਕਿਸੇ ਦਾ ਕੋਈ ਚੀਜ਼ ਨੂੰ ਜੀ ਕਰਦਾ ਖਾਣ ਦੇ ਵੀ, ਜਿਹੜੇ ਚੁਆਇਸ ਆ ਉਹ ਵੱਖੋ ਵੱਖਰੀ ਆ ਬੱਚਿਆਂ ਦੀ, ਫਿਰ ਪਹਿਨਣ ਦੀ ਵੀ ਵੱਖੋ ਵੱਖਰੀ ਹੋ ਜਾਂਦੀ ਆ। ਫਿਰ ਤੁਸੀਂ ਕਿਵੇਂ ਏਡੀ ਵੱਡੀ ਫੈਮਿਲੀ ਨੂੰ ਮੈਨੇਜ ਕਰਦੇ ਹੋ?
ਉਹ ਐਂ ਆ ਜੀ, ਜੇ ਕਿਸੇ ਨੇ ਖਾਣਾ ਪੀਣਾ ਤਾਂ ਆਪਦਾ ਖਾ ਲੂ, ਨਹੀਂ ਜਿਹੜੀ ਚੁੱਲ੍ਹੇ ਤੇ ਪੱਕੀ ਆ ਰੋਟੀ ਉਹੀ ਖਾਣੀ। ਜਿਹਨੇ ਕਿਸੇ ਨੇ ਕੋਈ ਹੋਰ ਚੀਜ਼ ਖਾਣੀ ਹੈ ਤਾਂ ਖਾ ਲੂਗਾ, ਉਹਨੂੰ ਕੋਈ ਹਟਾਉਂਦਾ ਨਹੀਂ। ਤੇ ਬਾਕੀ ਖਾਣੀ ਇੱਕੇ ਥਾਈਂ ਆ, ਜਿਹੜੀ ਪੱਕੀ ਆ ਰੋਟੀ ਉਹੀ ਖਾਣੀ।
ਅੱਛਾ ਜੀ।
ਇੱਕੇ ਚੁੱਲ੍ਹੇ ਤੇ ਤਵੀ ਤੇ ਪੱਕਦੀ ਹੈ, ਅਸੀਂ ਐਂ ਨਹੀਂ ਸਿਲੰਡਰ ਤੇ ਲਾਹਤੀ ਜਾਂ ਗੈਸ ਤੇ ਲਾਹਤੀ। ਚੁੱਲ੍ਹੇ ਤੇ ਪਕਾਉਂਦੀਆਂ, ਇਕੱਠੀਆਂ ਹੀ ਪਕਾਉਂਦੀਆਂ ਇਹ ਤਿੰਨ ਜਣੀਆਂ, ਜਿਵੇਂ ਵਿਆਹ ਵੇਲੇ ਪਕਾਉਂਦੀਆਂ।
ਜੀ।
ਸਾਡੇ ਤੇ ਘਰੇ ਇਸ ਗੱਲ ਦਾ ਹਜੇ ਫਰਕ ਹੀ ਨਹੀਂ ਪਿਆ।
ਸਾਡਾ ਕੋਈ ਉਹ ਨਹੀਂ ਹੈਗਾ। ਕੋਈ ਜਿਹੜਾ ਮਕਾਨ ਆ ਜਾਂ ਪੁਰਾਣਾ ਮਕਾਨ ਆ ਸਾਡਾ, ਗਾਰੇ ਚ ਆ ਸਾਰਾ। ਕੋਈ ਅਸੀਂ ਸ਼ੋਅ ਨਹੀਂ ਕਰੀ ਕਿਸੇ ਚੀਜ਼ ਦੀ ਵੀ ਬਾਹਰੋਂ ਉਹ ਕਰ ਲਿਆ, ਕੁਛ ਉਹ ਕਰ ਲਿਆ। ਵੀ ਆਪਦੀ ਕਮਾਈ ਨਾਲ ਜਿਹੜਾ ਵਰਤਿਆ ਉਹੀ ਹੈ। ਜਵਾਕ ਬਾਹਰ ਜਾਂਦੇ ਸੀ, ਉਹ ਵੀ ਹਟਾ ਤੇ ਵੀ ਆਪਦਾ ਘਰੇ ਹੀ ਆਪਦੇ ਘੋੜੀਆਂ ਦਿੱਤੀਆਂ, ਉਹ ਆਪੇ ਸੰਭਾਲਦਾ ਹੈ। ਉਹ ਨਾਲੇ ਵੀਜ਼ਾ ਲੱਗਿਆ ਸੀ ਉਹਦਾ ਵੀ ਬਾਹਰ ਕੀ ਹੈ, ਘਰੇ ਹੀ ਹੈ ਇੱਥੇ ਜਿਹੜਾ ਕੁਛ ਹੈਗਾ।
ਅੱਛਾ, ਵੀਜ਼ਾ ਲੱਗਿਆ ਸੀ ਤੁਹਾਡੇ ਪੋਤੇ ਦਾ?
ਹਾਂ, ਪੋਤੇ ਦਾ ਜੀ, ਉਹਦੇ ਚਾਚੇ ਦਾ, ਹਾਂ।
ਅੱਛਾ, ਤੇ ਭੇਜਿਆ ਨਹੀਂ ਜੀ ਫਿਰ?
ਭੇਜਿਆ ਨੀ, ਉਹ ਗਿਆ ਹੀ ਨਹੀਂ, ਆਂਹਦਾ ਮੈਂ ਇੱਥੇ ਹੀ ਕਮਾਈ ਕਰੂੰ। ਘੋੜੀਆਂ ਲੈ ਤੀਆਂ 6-7 ਲੱਖ ਦੀਆਂ, 1.5 ਸਾਲ ਚ ਹੋ ਗਿਆ, ਹੋ ਜਾਂਦਾ ਹੈ, ਮਾਲ ਆਪੇ ਹੋ ਜੂਗਾ।
ਬਹੁਤ।
ਕਮਾਈ ਇੱਥੇ ਹੀ ਹੈਗੀ ਜਿਹਨੇ ਕਰਨੀ ਹੈ, ਇੱਕ ਬਾਹਰ ਵੀ ਹੈਗੀ। ਬਾਹਰ ਵੀ ਹੈਗੀ, ਉੱਥੇ ਵੀ ਉਹੀ ਹੈ ਬਸ।
ਜੀ, ਤੁਸੀਂ ਫਿਰ ਰਿਟਾਇਰਮੈਂਟ ਲੈ ਲਈ?
ਹਾਂ ਜੀ, ਫਿਰ ਇਹ ਜੀ ਆਪਾਂ ਹੁਣ ਜਦੋਂ ਹੋ ਗਿਆ ਬਸ, ਪਾਣੀ ਤਾਂ ਨਹੀਂ ਹੁਣ ਵੀ ਮੈਂ ਊਂ ਤਾਂ ਲਾਉਣਾ ਹੈਗਾ। ਤੇ ਬਸ ਮੁੜ ਕੇ ਹੁਣ ਇਹ ਹੋ ਗਏ ਆਪੇ ਸੰਭਾਲਣਾ।
ਆਪਾਂ ਥੋੜੀ ਜਿਹੀ ਆਹ ਪੁਰਾਣੇ ਭਾਂਡਿਆਂ ਦੀ ਵੀ ਗੱਲ ਕਰੀਏ, ਦਰਸ਼ਕ ਕਹਿਣਗੇ ਵੇਖਣ ਨੂੰ ਰੱਖਿਆ ਕਿ ਕੋਈ ਲੱਸੀ ਲੁੱਸੀ ਪੀਂਦਾ ਇਹਦੇ ਚ?
ਪਹਿਲਾਂ ਪੀਂਦੇ ਰਹੇ ਆ ਜੀ, ਪਹਿਲਾਂ ਲੱਸੀ ਪੀਂਦੇ ਸੀ ਇਹਨਾਂ ਚ, ਲੱਸੀ ਰਿਸ਼ਤੇਦਾਰਾਂ ਨੂੰ ਐਂ ਨੂੰ ਧਰਦੇ ਸੀ, ਦੁੱਧ ਪਾਣੀ ਨਾਲ, ਬਸ ਲੱਸੀ ਵੱਧ ਪੀਂਦੇ ਸੀ ਇਹਨਾਂ 'ਚ।
ਸਾਡੇ ਬਜ਼ੁਰਗ ਹੀ ਇਹ ਭਾਂਡੇ ਇਹ ਵਰਤੇ ਸਾਡੇ ਦਾਦੇ ਪੜਦਾਦੇ।
ਜੀ।
ਇਹ ਬਹੁਤ ਵੱਡੀ ਫੈਮਿਲੀ ਸੀਗੀ ਸਾਡੇ ਘਰ ਦੇ ਵਿੱਚ।
ਪਹਿਲਾਂ ਦਿਨਾਂ ਤੋਂ ਸਾਡਾ ਇਕੱਠ ਬੁਲਾ ਕੇ ਮੁੱਢ ਤੋਂ ਬੜੇ ਦਾਦੇ ਪੜਦਾਦੇ ਵੇਖੇ ਵੀ ਨਹੀਂ ਅਸੀਂ, ਉਹ ਵੀ ਇਕੱਠ ਹੀ ਸੀ, ਬਹੁਤ ਚੱਲਦਾ ਸੀ। ਸਾਡਾ ਡੈਡੀ ਜੀ ਸੀਗਾ, ਉਹ ਗਾਈਆਂ ਹੀ ਚਾਰਦਾ ਰਿਹਾ। ਉਹਨੂੰ ਉਸ ਇਕੱਠ 'ਚ ਉਹਨੂੰ ਮਾਲ ਹੀ ਸੰਭਾਇਆ ਸੀ ਉਹਨੇ, ਜਿਵੇਂ ਅਸੀਂ ਸਾਂਭਦੇ ਹਾਂ ਬਸ ਇਵੇਂ ਨੁੱਕਰੀ ਉਹ ਮਾਲ।
ਜੀ, ਜਿਵੇਂ ਕਿਸੇ ਨੇ ਕੋਈ ਸੰਦ ਬਲੇਮਾ ਲੈ ਕੇ ਜਾਣਾ, ਫਿਰ ਇੱਕ ਦੀ ਡਿਊਟੀ ਹੈ ਵੀ ਉਹਨੂੰ ਪੁੱਛ ਲਾ ਭਾਈ।
ਹਾਂ, ਉਹ ਇਹੀ ਇਸੇ ਕੋਲ ਹੀ ਹੈ ਸਾਰੀ।
ਅੱਛਾ, ਖੇਤੀ ਦਾ।
ਭਾਵੇਂ ਜਦੋਂ ਬਾਹਰ ਕੇ ਬੋਲ ਮਾਰੀ ਜਾਵੇ, ਅਸੀਂ ਆਖਿਆ ਉਹਨੂੰ ਫੋਨ ਕਰਕੇ ਪੁੱਛ ਲੈ, ਉਹਨੇ ਲਿਜਾਣਾ ਤਾਂ ਲੈ ਜੂ, ਨਹੀਂ ਅਸੀਂ ਨਾ ਅਸੀਂ ਮੰਗਣ ਜਾਣਾ ਹੈ ਤੇ ਨਾ ਉਹ ਹੈ।
ਅੱਛਾ, ਕੰਮਾਂ ਦੀਆਂ ਜ਼ਿੰਮੇਵਾਰੀਆਂ ਸੰਭਾਲੀਆਂ।
ਪਾਣੀ, ਹਾਂ, ਪਾਣੀ ਅੱਡੋ ਅੱਡੀ ਸਾਰੇ ਜਾਣਗੇ, ਅੱਡੋ ਅੱਡੀ ਤਿੰਨ ਮੋਟਰਾਂ ਤੇ ਹੈ।
ਜੀ।
ਤਿੰਨ ਜਣੇ ਆ, ਅਸੀਂ ਤਿੰਨੇ ਜਾਵਾਂਗੇ, ਉਹਦੇ ਉਸੇ ਮੋਟਰ ਤੇ ਉਸੇ ਨੇ ਜਾਣਾ ਹੈ। ਜਿਉਂ ਜਿਉਂ ਸਾਡੇ ਡੈਡੀ ਦੀ ਡੈਥ ਹੋ ਗਈ, ਫੇਰ ਕੰਮ ਤੇ ਲਾ ਕੇ ਉਹ ਦੂਜਾ ਵੱਡਾ, ਇਹ ਹਲ ਵਾਹੁੰਦੇ ਰਹੇ ਆ ਦੋਨੇ, ਉਹ ਖੜਾ ਜਿਹੜਾ ਮੇਰਾ ਭਾਈ ਉਹ ਗੁਜ਼ਰ ਗਿਆ।
ਜੀ।
ਇਹ ਉਹ ਫਿਰ ਉਦੋਂ ਬਾਅਦ ਬੇਅੰਤੀ ਸਰਕਾਰ ਵੇਲੇ 9 ਸਾਲ ਮੈਂਬਰ ਰਹਿ ਗਿਆ ਸੀ।
ਜੀ।
ਫਿਰ ਉਹ ਵੀ ਰਿਟਾਇਰਮੈਂਟ ਹੋ।
ਵੀਰ ਨਾਲ ਗੱਲ ਕਰਦੇ ਆਂ। ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਰੂਪ ਸਿੰਘ ਜੀ।
ਬਾਈ ਜੀ, ਫਿਰ ਕਬੀਲਦਾਰੀ ਤੁਹਾਡੇ ਹੱਥ 'ਚ ਆ ਗਈ?
ਹਾਂਜੀ ਹਾਂ, ਮੇਰੇ ਹੱਥ 'ਚ ਆ ਜੀ।
ਸਿਆਣੇ ਕਹਿੰਦੇ ਵੀ ਜਿਹਦੇ ਹੱਥ 'ਚ ਕਬੀਲਦਾਰੀ ਆ ਜੇ ਹਨਾ, 20 ਸਾਲ ਉਮਰ ਘਟ ਜਾਂਦੀ ਹੈ।
ਹਾਂਜੀ। ਘਟਦੀ ਘਟਦੀ।
ਸੱਚੀ ਗੱਲ ਹੀ ਹੈ ਕਿ?
ਸੱਚੀ, ਉਹ ਸੰਸਾਂ ਦਾ ਵਾਲੇ ਉਹਨੂੰ। ਉਹਨੂੰ ਦੇਣ ਲੈਣ ਦਾ ਹੁੰਦਾ ਹੈ। ਬਾਕੀ ਘਰੋਂ ਹੁੰਦਾ ਹੈ ਵੀ ਮੰਨ ਲਾ ਵੀ ਆਹ ਚੀਜ਼ ਇੰਨੀ ਪੈਲੀ ਹੁੰਦੀ ਹੈ ਆਪਣੇ, ਇਹ ਚੋਂ ਬਣਿਆ ਨਹੀਂ ਕੁਛ, ਪੈਸਾ ਜਾਂਦਾ ਕਿੱਧਰ ਹੈ? ਪੈਸਾ ਹੁਣ ਜਿਵੇਂ ਲਾਗਤ ਦੇ ਹਿਸਾਬ ਨਾਲ ਮੰਨ ਲਾ ਖਰਚੇ ਵਧੀ ਜਾਂਦੇ ਆ। ਟਰੈਕਟਰਾਂ ਦਾ ਹੋ ਗਿਆ, ਹੋਰ ਖੇਤ ਦਾ ਹੋ ਗਿਆ, ਮੋਟਰਾਂ ਦਾ ਹੋ ਗਿਆ, ਤੇ ਸਾਰਾ ਸੋਚ ਕੇ ਚੱਲਣਾ ਪੈਂਦਾ ਹੈ। ਵੀ ਇੰਨੀ ਕੁ ਆਪਣੇ ਪੈਲੀ ਹੁੰਦੀ ਹੈ, ਇੰਨਾ ਕੁ ਆਪਾਂ ਨੂੰ ਬਚਤ ਰੱਖ ਲਈਏ, ਇੰਨਾ ਕੁ ਆਪਾਂ ਜੋੜ ਕੇ ਗਾਹਾਂ ਦੀਆਂ ਫੇਰ ਕੰਮ ਕਰ ਲਾਂਗੇ।
ਕਿੰਨੇ ਟਰੈਕਟਰ ਸੀ ਫਿਰ? ਸ਼ੁਰੂਆਤ ਕਿਹੜੇ ਟਰੈਕਟਰ ਤੋਂ ਕਰੀ ਸੀ ਤੇ ਕਿੰਨੇ ਹੋ ਗਏ ਹੁਣ?
ਸਵਰਾਜ ਤੱਕ ਜੀ, ਪਹਿਲਾਂ ਸਵਰਾਜ ਤੋਂ ਜੀ।
ਜੀ।
ਉਹ ਤੋਂ ਫਿਰ ਆ 35 ਕੰਟੈਕਟ ਲੈ ਲਿਆ ਸੀਗਾ। ਉਦੋਂ ਬਾਅਦ ਹੁਣ ਤਿੰਨ ਚਾਰ ਟਰੈਕਟਰ ਹੋ ਗਏ।
ਦੋ ਮਸ਼ੀਨਾਂ ਹੋ ਗਈਆਂ, ਇੱਕ ਮਸ਼ੀਨ ਵੇਚਤੀ ਸੀ ਪਹਿਲਾਂ। ਤੇ ਸੰਦ ਦਾ ਹੀ ਨਹੀਂ ਪਤਾ ਲੋਹਾ ਦਾ ਕਿੰਨੇ ਹੀ ਖੜਾ, ਲੋਹਾ ਦਾ ਬਾਹਲਾ ਵਾਰ ਕਰਦਾ ਹੈ। ਲੋਹਾ ਹੀ ਆਉਂਦਾ ਘਰੇ।
ਜੀ।
ਜਿਵੇਂ ਆਉਂਦਾ ਲੈਣ ਜੀ ਕਰਦਾ ਕੋਈ ਟਰਾਲਾ ਲੈ ਲਗੇ ਯਾਰ, ਕੋਈ ਸਰਪੇ ਵਾਲੀ ਭੁੰਡੀ ਲੈ ਲਗੇ ਯਾਰ, ਸੁੱਖ ਹੋ ਜਾਊਗਾ। ਪਰ ਰੋਕਣ ਨੂੰ ਜਗ੍ਹਾ ਹੈ ਨਹੀਂ ਲੋਹਾ ਨੂੰ। ਉਹ ਪਾਉਣੇ ਤਾਂ ਹੋਰ ਜਗ੍ਹਾ ਰੋਕਣ ਨੂੰ, ਮੰਨ ਲਾ ਵੀ ਟਰੈਕਟਰ ਰੋਕ ਦਾਂਗੇ ਇੱਥੇ, ਉੱਥੇ ਖੜਦੇ ਸੰਦ ਆ ਕੇ ਹੋਰ ਆ ਫਿਰ। ਆਹ ਚੀਜ਼।
ਸਾਰਾ ਸੈਟਅਪ ਚੇਂਜ ਕਰਨਾ ਪੈਂਦਾ।
ਸਾਰਾ ਸੈਟਅਪ।
ਕਿਉਂਕਿ ਕਹਿੰਦੇ ਵੀ ਜੱਟ ਦਾ ਘਰ ਲਾ ਲਓ, ਕਿਸਾਨ ਦਾ ਘਰ ਲਾ ਲਓ, ਜਿੱਡਾ ਮਰਜ਼ੀ ਵੱਡਾ ਹੋਵੇ, ਉਹ ਭੀੜਾ ਹੀ ਹੁੰਦਾ ਹੈ ਨਾ?
ਭੀੜਾ ਹੀ ਹੁੰਦਾ ਜੀ ਉਹ।
ਹਾਂ।
ਹੁਣ ਫੀਟਰ ਹੈ, ਚਾਰ ਪੰਜ ਤਾਂ ਫੀਟਰ ਹੀ ਪਏ ਆ।
ਜੀ।
ਉਹ ਐ ਰੱਖਿਆ ਹੈ, ਜਿਵੇਂ ਜਿਵੇਂ ਕੋਈ ਮਾਹੌਲ ਬਦਲਦਾ ਹੈ, ਕੱਲ ਨੂੰ ਕਿਸੇ ਨੇ ਆਪਦਾ ਅੱਡ ਹੋਣਾ ਹੈ, ਆਪਾਂ ਦੇ ਫੀਟਰ ਚੱਕ ਲੂਗਾ।
ਅੱਛਾ।
ਜੇ ਉਹਨੇ ਅੱਜ ਵੇਚਦੇ ਆ, ਉਹਨੂੰ ਫਿਰ ਨਵਾਂ ਲੈ ਕੇ ਦੇਣਾ ਪਊ ਤੇ।
ਅੱਛਾ, ਵੀ ਸਾਰਿਆਂ ਨੂੰ ਬਰਾਬਰ ਬਰਾਬਰ ਰੱਖਦੇ ਹੋ।
ਹਾਂ, ਉਵੇਂ ਹੀ ਸਮਾਨ ਪਿਆ ਹੈ।
ਜੀ, ਬਹੁਤ ਬਹੁਤ ਵਧੀਆ। ਤੁਹਾਡਾ ਬ੍ਰਦਰ ਕੀ ਨਾਮ ਹੈ?
ਗੁਰਲਾਬ।
ਗੁਰਲਾਬ, ਕਿੰਨੀ ਉਮਰ ਹੋ ਗਈ ਤੁਹਾਡੀ?
30 ਕੁ ਸਾਲ ਹੋ ਗਈ।
30 ਸਾਲ ਹੋ ਗਈ। ਫਿਰ ਨਾਲ ਖੇਤੀ ਕੂਤੀ ਦੀ ਤੁਸੀਂ ਵੀ ਹੈਲਪ ਕਰਾਉਣੇ ਆ ਕਿ ਹੋਰ ਕਿਸੇ ਕਾਰੋਬਾਰ ਦੀ ਡਿਊਟੀ ਆ?
ਉਹ ਤਾਂ ਮੱਝਾਂ ਤੇ ਹੁੰਦੀ ਹੈ ਜੀ।
ਇਹਦੀ ਮੱਝਾਂ ਤੇ ਡਿਊਟੀ ਹੈ ਜੀ।
ਉਦੋਂ ਬਾਅਦ
ਖੇਤ ਤੇ ਕਰਾਉਂਦਾ ਨਾਲ।
ਅੱਛਾ, ਪੜ੍ਹਾਈ ਛੱਡਤੀ ਕਿ ਕਰੀ ਜਾਂਦੇ ਹੋ?
ਨਾ, ਹਟ ਗਏ।
ਪੜ੍ਹਾਈ ਛੱਡਤੀ?
ਹਾਂਜੀ।
ਅੱਛਾ, ਨਾਲ ਫਿਰ ਹੁਣ ਮੱਝਾਂ ਤੇ ਡਿਊਟੀ ਪੱਕੀ ਆ?
ਹਾਂਜੀ, ਮੱਝਾਂ ਤੇ।
ਕਿੰਨੀਆਂ ਮੱਝਾਂ ਸੰਭਾਲਦੇ ਹੋ?
ਹੈਗੇ 10-12 ਪਸ਼ੂ।
ਤੂੜੀ ਤੂੜੀ ਵਾਲਾ ਦੁੱਧ ਫਿਰ ਵਰਤਦੇ ਹੋ?
ਹਾਂਜੀ।
ਨਾ ਫਿਰ ਕਿਹੜੇ ਕੰਮ ਦੀ ਡਿਊਟੀ ਆ?
ਮੈਂ ਤਾਂ ਜੀ ਸਟੱਡੀ ਕਰੀ ਜਾਂਦਾ ਬੀਏ।
ਅੱਛਾ, ਤੂੰ ਤਾਂ ਬਾਈਪਾਸ ਟੱਪ ਜਾਂਦਾ ਹੈ ਨਾ ਤੜਕੇ ਤੜਕੇ, ਫਿਰ ਸਰ ਜਾਂਦਾ ਤੇਰਾ ਤਾਂ, ਡੰਗ ਲਹਿ ਜਾਂਦਾ ਹੈ ਨਾ ਜੀ। ਆਉਣ ਵਾਲੇ ਸਮੇਂ 'ਚ ਫਿਰ ਕੀ ਸੋਚਿਆ, ਬਾਹਰ ਬੂਰ ਤਾਂ ਨਹੀਂ ਜਾਣਾ?
ਨਹੀਂ, ਇਹ ਤਾਂ ਕਿਤੇ ਨਹੀਂ ਜਾਣਾ।
ਐਡੀ ਵੱਡੀ ਫੈਮਿਲੀ ਬਿਨਾਂ ਜੀ ਤਾਂ ਨਹੀਂ ਲੱਗਣਾ, ਪਰ ਮਨ 'ਚ ਹੈਗਾ ਗਾ ਜਾਂ ਬਾਹਰ ਜਾਣ ਦਾ ਸੁਪਨਾ ਕਿ ਨਹੀਂ?
ਨਹੀਂ।
ਮਾਤਾ ਜੀ ਨੂੰ ਆਇਆਂ ਨੂੰ ਕਿੰਨਾ ਚਿਰ ਹੋ ਗਿਆ ਫਿਰ?
ਹੁਣ 40 ਸਾਲ ਹੋ ਗਏ।
40 ਸਾਲ ਹੋ ਗਏ।
40-45 ਸਾਲ ਹੋ ਗਏ।
ਕਿੰਨੀ ਕੁ ਕਮਾਈ ਕਰੀ ਆ ਬਾਈ ਜੀ?
ਬਹੁਤ ਕਰੀ ਆ ਜਿੱਦੇ ਆਏ ਆ ਕਰ ਹੁਣ ਮੇਰੀ ਮਾਂ ਵੀ ਗੁਜ਼ਰ ਗਈ, ਚਾਚੀ ਉਹ ਵੀ ਗੁਜ਼ਰ ਗਈ, ਹੁਣ ਇਹੀ ਰਹਿ ਗਈ ਸਾਡੇ ਮੰਨ ਲਾ ਬੁੜੀਆਂ ਚੋਂ ਵੱਡੀ ਬੁੜੀ।
ਜੀ।
ਜਿਵੇਂ ਇਹਨੂੰ ਚੱਲ ਗਠੀਆ ਵਾ, ਦਰਵਾਜ਼ੇ ਮੰਜਾ ਡਾਹ ਲੈਂਦੀ ਹੈ, ਪਸ਼ੂਆਂ ਦੀ ਨਿਗਾਹ ਰੱਖਦੀ ਹੈ, ਗੋਹਾ ਟਾਲ ਦਿੰਦੀ ਹੈ, ਭਾਂਡੇ ਮਾਂਜ, ਜਿੰਨਾ ਕੰਮ ਹੁੰਦਾ ਕਰਦੀ ਹੈ।
ਅੱਛਾ, ਇੰਨੇ ਪਰਿਵਾਰ ਦੇ ਭਾਂਡੇ ਠੀਕਰ ਸਾਰਾ ਕਰਦੀ ਆ?
ਹਾਂ, ਬਥੇਰਾ ਕਹਿੰਦੀਆਂ ਬੁੜੀਆਂ ਵੀ ਤੂੰ ਰਹਿਣ ਦੇ। ਚਲੋ ਇਹਨੂੰ ਐ ਹੁੰਦਾ ਵੀ ਮੈਂ ਜਿੰਨਾ ਕਰਾਂ ਤੇ ਓਨਾ ਹੀ ਫਾਇਦਾ ਹੈ। ਵੀ ਤੁਰੀ ਫਿਰਦਾ ਇਹਨਾਂ ਨਾਲ।
ਕਿਉਂਕਿ ਚੱਲਦੇ ਹੱਡ ਚੰਗੇ ਆ ਜੀ, ਹਨਾ?
ਚੰਗੇ, ਹਾਂ।
ਐਡੇ ਵੱਡੇ ਪਰਿਵਾਰ ਦੇ ਵਿੱਚ ਸਾਰੇ ਇੱਕ ਦੂਜੇ ਤੋਂ ਵੱਧ ਚੜ੍ਹ ਕੇ ਕਰਦੇ ਆ, ਫਿਰ ਬੈਠਿਆ ਨਹੀਂ ਜਾਂਦਾ।
ਨਹੀਂ ਬੈਠੀ ਫਿਰ ਉਹ ਐ ਹੁੰਦਾ ਜੇ ਪਸ਼ੂ ਨੇ ਗੋਹਾ ਕਰਤਾ, ਉਹ ਵੀ ਟਾਲਤਾ। ਹੁਣ ਜਿਵੇਂ ਜਵਾਕ ਹੈ, ਗਰਮੀ ਦੇ ਮਹੀਨੇ ਦਰਵਾਜ਼ੇ ਜਾ ਕੇ ਬੈਠ ਗਏ, ਉਹਨਾਂ ਨੂੰ ਲੈ ਕੇ ਬੈਠੀ ਰਹਿੰਦੀ ਹੈ ਕੋਲੇ।
ਜੀ।
ਨਾਲੇ ਪਸ਼ੂਆਂ ਦੀ ਨਿਗਾਹ, ਨਾਲੇ ਬਾਹਰ ਨਿਗਾਹ ਰਹਿੰਦੀ ਹੈ।
ਕਿ ਮਾਤਾ ਜੀ, ਕਿਵੇਂ ਲੱਗਦਾ ਫਿਰ, ਵਧੀਆ ਲੱਗਦਾ?
ਹਾਂ, ਵਧੀਆ ਲੱਗਦਾ ਜੀ।
ਪੇਕੀ ਪੂਕੀ ਜਾ ਆਉਣੇ ਹੋ ਕਿ ਹੋ ਗਏ?
ਜਾ ਆਉਣੇ, ਤਾਂ ਲੈ ਜਾਂਦਾ ਫਿਰ ਚੜ੍ਹਾ ਕੇ ਗੱਡੀ ਤੇ। ਹਾਂ, ਆਈ ਜਾਣੇ ਜੀ।
ਰਾਤ ਰੂਤ ਲਾ ਆਉਣੇ ਕਿ ਆਥਣ ਨੂੰ ਵਾਪਸੀ ਫਿਰ?
ਨਾ ਜੀ, ਮੈਂ ਤਾਂ ਲਾ ਆਉਣੀ ਦੋ ਰਾਤਾਂ।
ਵੈਰੀ ਗੁੱਡ, ਚਲੋ ਬਹੁਤ ਬਹੁਤ ਵਧੀਆ ਜੀ, ਹੈ ਨਾ? ਹਾਂ।
ਤੁਹਾਡੇ ਚੋਂ ਵੱਡੇ ਕਿਹੜੇ ਆ ਸਾਰਿਆਂ ਨਾਲੋਂ?
ਅਸੀਂ ਦੀਦੀ ਆਹ ਹੈ।
ਜੀ, ਕਿੰਨਾ ਚਿਰ ਹੋ ਗਿਆ ਜੀ ਤੁਹਾਨੂੰ ਆਇਆਂ ਨੂੰ?
30 ਸਾਲ ਹੋ ਗਏ।
ਉਦੋਂ ਕਿੱਡੀ ਕੁ ਵੱਡੀ ਫੈਮਿਲੀ ਸੀ ਫਿਰ?
ਐਡੂ ਹੀ ਸੀ ਬਈ, ਐਦੂ ਵੀ ਜ਼ਿਆਦਾ ਸੁੱਖ ਨਾਲ ਗੁੱਡੀਆਂ ਫਿਰ ਵੀ ਆਈਆਂ ਪਿੱਛੋਂ।
ਅੱਛਾ।
ਹਾਂ।
ਕਿੰਨੀਆਂ ਨਣਦਾਂ ਦੇ ਵਿਆਹ ਕੀਤੇ ਫਿਰ ਆ ਕੇ?
ਦੋ ਦੇ, ਤਿੰਨ ਦੇ ਕੀਤੇ, ਚਾਰ ਦੇ।
ਚਾਰ ਨਣਦਾਂ ਦੇ ਕੀਤੇ ਆ।
ਹਾਂ।
ਤੁਹਾਡੇ ਵਾਲੇ ਸਮੇਂ ਦੇ ਵਿੱਚ ਵੀ ਦੇਖਿਆ ਜਾਂਦਾ ਸੀ ਵੀ ਛੋਟਾ ਪਰਿਵਾਰ ਦੇਖ ਲਓ, ਉਦੋਂ ਬਜ਼ੁਰਗ ਦੇਖਦੇ ਸੀ ਕਿ ਨਹੀਂ ਦੇਖਦੇ ਸੀ?
ਉਹ ਤਾਂ ਕੁਛ ਨਹੀਂ ਦੇਖਦੇ ਸੀ ਵੀਰ ਜੀ। ਹਾਂ। ਉਹ ਤਾਂ ਬਸ ਜਿਵੇਂ ਲੋਟ ਆਉਂਦਾ ਉਵੇਂ ਹੀ ਕਰਿਆ ਹੁੰਦੇ, ਕਿਸਾਨੀ ਦੇਖਦੇ ਕੰਮ ਹੀ ਅਗਲਿਆਂ ਦੇ।
ਅੱਛਾ।
ਹਾਂ।
ਉਦੋਂ ਫਿਰ ਹਲਾਂ ਹੁਲਾਂ ਦੀ ਖੇਤੀ ਦੇਖੀ ਜਾਂਦੀ ਸੀ ਕਿ ਜ਼ਮੀਨ ਪੁੱਛੀ ਜਾਂਦੀ ਸੀਗੀ ਜੀ?
ਜ਼ਮੀਨ ਵੀ ਪੁੱਛ ਲੈਂਦੇ ਸੀ ਬਾਈ, ਵੀ ਉਹ ਆਈਂ ਦੇਖਦੇ ਵੀ ਪਰਿਵਾਰ ਕਿਵੇਂ ਕੰਮ ਵਾਲਾ ਹੈ। ਹਾਂ, ਕੰਮ ਹੀ ਵੇਖ ਲੈਂਦੇ ਵੀ ਵਧੀਆ ਮੁੰਡੇ ਆ, ਕੰਮ ਕਰਦੇ ਆ।
ਜੀ।
ਹਾਂ।
ਬਹੁਤ ਵਧੀਆ। ਆ ਕੇ ਫਿਰ ਹੱਥੀਂ ਹੁੱਥੀਂ ਨਲਕਾ ਗੇੜ ਕੇ ਵੀ ਪਸ਼ੂ ਪਸ਼ੂ ਪਾਲੇ?
ਨਲਕਾ ਵੀ ਸੀਗਾ ਬਈ। ਹਾਂ। ਹਾਂ, ਪਾਣੀ ਪਿਆਉਂਦੇ ਮੱਝਾਂ ਨੂੰ, ਉਦੋਂ ਬਾਅਦ ਹੀ ਮੋਟਰ ਲਵਾਈਆਂ।
ਉਦੋਂ ਫਿਰ ਜ਼ਿਆਦਾਤਰ ਸੱਸਾਂ ਕਹਿੰਦੇ ਥੋੜ੍ਹੀਆਂ ਜਿਹੀਆਂ ਸਟਰੋਂਗ ਹੁੰਦੀਆਂ ਸੀ, ਥੋੜ੍ਹੀਆਂ ਜਿਹੀਆਂ ਕਰੜੀਆਂ ਹੁੰਦੀਆਂ ਹਾਂ।
ਸਾਡੇ ਵੇਲੇ ਤਾਂ ਨਹੀਂ ਸੀ ਐਡਾ। ਹਾਂ, ਇਹ ਨਹੀਂ ਸੀ।
ਸੱਸ ਨੇ ਫਿਰ ਕੋਈ ਪਰਖ ਕਰੀ, ਕੋਈ ਰੋਟੀਆਂ ਰਾਟੀਆਂ ਲਵਾਈਆਂ ਜਾਂ ਕੋਈ ਉਦੋਂ ਕੋਈ ਇਹੋ ਜਿਹਾ ਸੀਗਾ, ਮਿੱਠੀਆਂ ਰੋਟੀਆਂ ਲਵਾ ਕੇ ਵੇਂਹਦੇ ਸੀ?
ਹਾਂ, ਮਿੱਠੇ ਤਾਂ ਲਾਈਆਂ ਸੀ ਬਾਈ, ਉਹ ਆਏਂ ਨਹੀਂ ਸੀਗੀ, ਸੱਸ ਵਧੀਆ ਸੀ।
ਹਾਂ।
ਹਾਂ, ਇਹ ਨਹੀਂ ਸੀ ਕੋਈ ਬਾਹਲੀ ਵੀ ਤੇਜ਼ ਜਿਹੀ ਨਹੀਂ ਸੀ।
ਹੁਣ ਫਿਰ ਛੋਟੀਆਂ ਨੂੰਹਾਂ ਨੇ ਤੁਹਾਨੂੰ ਰਿਟਾਇਰ ਕਰਿਆ ਕਿ ਓਨਾ ਕੰਮ ਹੀ ਲੈਂਦੀਆਂ ਵੰਡ ਕੇ?
ਸਾਰੇ ਰਲਵੇਂ ਹੀ ਕਰੀ ਜਾਂਦੇ ਆ।
ਅੱਛਾ।
ਹਾਂ, ਇਹ ਨਹੀਂ।
ਜੀ, ਫਿਰ ਸਾਫ਼ ਸਫਾਈ ਤੇ ਕੋਈ ਬੁੜ੍ਹੀ ਰੱਖੀ ਹੈ ਐਡੇ ਵੱਡੇ ਘਰ ਦੇ ਵਿੱਚ?
ਨਾ, ਆਪ ਹੀ ਕਰਦੇ ਆ ਬਈ ਸਾਰੇ ਕੰਮ।
ਅੱਛਾ।
ਹਾਂ।
ਕਿਵੇਂ ਕੰਮ ਫਿਰ ਵੰਡ ਕੇ ਕਰਦੀਆਂ ਕਿ ਰਲ ਕੇ ਕਰਦੀਆਂ?
ਰਲ ਕੇ ਹੀ ਕਰੀ ਜਾਂਦੇ ਆ, ਕੋਈ ਵੰਡਦੇ ਨਹੀਂ।
ਜੀ। ਰੋਟੀ ਤੇ ਫਿਰ ਪੱਕੀ ਡਿਊਟੀ ਕਿਹੜੀ ਭੈਣ ਦੀ ਆ?
ਪੱਕੀ ਬਸ ਜਿਹੜੀ ਲੋਟ ਆਉਂਦਾ, ਕੋਈ ਲੀੜਿਆਂ ਤੇ ਬਹਿ ਗਈ, ਪੱਕੀ ਕਿਸੇ ਦੀ ਨਹੀਂ, ਰਲ ਮਿਲ ਕੇ ਹੀ ਚੱਲਦਾ।
ਅੱਛਾ।
ਜਿਵੇਂ ਇਹਨਾਂ ਨੇ ਤੇ ਅਸੀਂ ਦੋਨਾਂ ਨੇ ਰੋਟੀ ਬਣਾ ਲਈ।
ਜਿਵੇਂ ਸਿਸਟਮ ਲੋਟ ਆ ਜਾਂਦਾ
ਜੀ।
ਬਸ ਏਦਾਂ ਹੀ ਹੁੰਦਾ।
ਅੱਡੋ ਅੱਡ ਸੁਭਾਅ ਹੁੰਦੇ ਆ ਨਾ, ਕਈ ਭੈਣਾਂ ਨੂੰ ਐ ਹੁੰਦਾ ਵੀ ਰੋਟੀ ਤਾਂ ਥੋੜ੍ਹੀ ਜਿਹੀ ਲੀਚੀ ਜਿਹੀ ਮਾਰਦੀਆਂ ਵੀ ਚਲੋ ਮੈਂ ਤਾਂ ਇੱਧਰ ਹੀ ਲੱਗੀ ਰਹਾਂ, 10 ਕੁ ਮਿੰਟ ਹੋਰ ਲਾ ਦਿਆਂ, ਉਦੋਂ ਨੂੰ ਦੂਜੀ ਲੱਗ ਜੂ, ਐ ਜੇ ਵੀ ਹੋ ਜਾਂਦਾ।
ਨਹੀਂ, ਐ ਕੋਈ
ਹੈ ਹੀ ਨਹੀਂ ਸਰੀਕਾ ਕਿਸੇ 'ਚ ਵੀ।
ਕਈ ਵਾਰ ਐ ਹੁੰਦਾ ਵੀ ਇੱਕ ਦੀਦੀ ਆਟਾ ਗੁੰਨਦੇ ਆ, ਦੂਜੇ ਕੱਪੜੇ ਧੋਈ ਜਾਂਦੇ ਆ, ਤੇ ਨਾਲ ਜਾ ਕੇ ਛੇਤੀ ਛੇਤੀ ਪਹਿਲਾਂ ਕੱਪੜੇ ਧਵਾ ਦਿੰਨੇ ਆ ਵੀ ਫੇਰ ਰੋਟੀ ਬਣਾ ਲਾਂਗੇ।
ਅੱਛਾ, ਰੋਟੀ ਫਿਰ ਕਿੰਨੇ ਕੁ ਵਜੇ ਨੂੰ ਲਾ ਲੈਂਦੇ, ਐਡੀ ਵੱਡੀ ਫੈਮਿਲੀ ਆਪਣੀ?
ਅੱਧੇ ਘੰਟੇ 'ਚ ਬਣਾ ਲੈਂਦੇ ਵੀਰੇ।
ਅੱਧੇ ਘੰਟੇ 'ਚ ਬਣਾ ਲੈਂਦੇ ਹੋ। ਗੈਸ ਗੂਸ ਤੇ ਲਾਉਣੇ ਰੋਟੀ ਫਿਰ?
ਚੁਰ ਤੇ ਜੀ।
ਤਵੀ ਤੇ ਜੀ।
ਤਵੀ ਤੇ।
ਅੱਛਾ, ਲੱਕੜਾਂ ਦੀ ਅੱਗ ਨਾਲ ਹੀ ਲਾਉਣੇ ਹੋ ਫਿਰ?
ਲੱਕੜਾਂ ਦੀ ਅੱਗ ਨਾਲ ਤਵੀ ਤੇ ਬਣਾਉਣੇ ਆ।
ਵਾਹ ਜੀ ਵਾਹ, ਬਹੁਤ ਵਧੀਆ। ਫਿਰ ਇੱਕ ਚੀਜ਼ ਹੋਰ ਦੱਸੋ ਦਰਸ਼ਕਾਂ ਨੂੰ, ਜ਼ਿਆਦਾਤਰ ਛੋਟੀਆਂ ਫੈਮਲੀਆਂ 'ਚ ਜਦੋਂ ਕੋਈ ਖੇਤੋਂ ਆ ਗਿਆ, ਜਦੋਂ ਕੋਈ ਕੰਮ ਤੋਂ ਆ ਗਿਆ, ਉਦੋਂ ਹੀ ਲਾਹੀ ਜਾਂਦੀ ਆ। ਸੰਯੁਕਤ ਪਰਿਵਾਰਾਂ 'ਚ ਕਿਵੇਂ ਹੁੰਦਾ ਫਿਰ? ਸਵੇਰੇ ਇਕੱਠੀਆਂ ਹੀ ਲਾਹ ਦੇਣੀਆਂ?
ਇਕੱਠੀ ਲਾ ਦਿੰਦੇ ਬਈ।
ਇਕੱਠੀ ਬਣਾ ਲੈਂਦੇ ਆ।
ਜਿਵੇਂ ਜਿਵੇਂ ਆਈ ਜਾਂਦੇ ਆ, ਉਵੇਂ ਉਵੇਂ ਖਾਈ ਜਾਂਦੇ ਆ।
ਹਾਂ, ਤੱਤੀ ਠੰਡੀ ਜਿਵੇਂ ਆਈ।
ਇਹ ਡੈਡੀ ਵਰਗੇ ਸਾਰੇ, ਵੀਰੇ ਵਰਗੇ ਵੀ ਐਂ ਕਹਿ ਦਿੰਦੇ ਵੀ ਰੋਟੀ ਬਣਾ ਕੇ ਰੱਖ ਦੋ, ਅਸੀਂ ਖੇਤ ਜਾਵਾਂਗੇ, ਸਾਡੀ ਬੰਨ੍ਹ ਦੋ, ਵੀ ਸਪੈਸ਼ਲ ਨਹੀਂ ਬਣਾਉਣੀ ਗੀ।
ਨਖਰੇ ਨਹੀਂ ਕਰਦੇ ਜੀ?
ਨਹੀਂ ਕਰਦੇ ਜੀ, ਜਮਾ ਨਹੀਂ ਕਰਦੇ।
ਅੱਛਾ।
ਹਾਂਜੀ।
ਇਹ ਵੀ ਚੀਜ਼ ਬਹੁਤ ਵਧੀਆ ਜੀ, ਹਨਾ?
ਹਾਂਜੀ।
ਤੇ ਦੁਪਹਿਰ ਵਾਲੀ ਰੋਟੀ ਫਿਰ ਤਾਜ਼ੀ ਲਾਹੀ ਜਾਂਦੀ ਹੈ ਕਿ ਦੁਪਹਿਰ ਵਾਲੀ ਦਾ ਵੀ ਤੜਕੇ ਕੰਮ ਨਿਬੜ ਜਾਂਦਾ ਹੈ?
ਤੜਕੇ ਹੀ ਨਿਬੇੜ ਦਿੰਦੇ ਆ ਜੀ, ਜੇ ਘਟ ਜਾਣ ਤਾਂ ਬਣਾ ਲੈਂਦੇ ਆ ਜੀ।
ਅੱਛਾ, ਘਟ ਜਾਂਦੀਆਂ ਜੀ ਕਈ ਵਾਰੀ?
ਕਈ ਵਾਰ ਘਟ
ਕਈ ਵਾਰੀ ਘਟ ਜਾਂਦੀ ਆ।
ਨੰਬਰ ਤੇ ਕਿਹੜੀ ਭੈਣ ਆਈ?
ਮੈਂ।
ਇਹ ਹੈ।
ਦੂਜੇ ਨੰਬਰ ਤੇ ਤੁਸੀਂ ਆਏ।
ਹਾਂਜੀ।
ਜੀ, ਆਪਣੀ ਫੈਮਿਲੀ ਮਗਰੋਂ ਕਿੱਡੀ ਕੁ ਸੀਗੀ ਜੀ?
ਮਗਰੋਂ ਜੀ ਪੰਜ ਅਸੀਂ, ਚਾਰ ਭੈਣਾਂ ਸੀਗੀਆਂ, ਇੱਕ ਭਰਾ ਸੀਗਾ ਤੇ ਦਾਦਾ ਦਾਦੀ ਸੀਗੇ ਤੇ ਮਾਂ ਪਿਓ ਸੀ।
ਤੇ ਪਾਪਾ ਮੇਰਾ ਇਕੱਲਾ ਹੀ ਸੀਗਾ ਜੀ।
ਜੀ। ਇੱਥੇ ਫਿਰ ਸੁੱਖ ਨਾਲ ਫੈਮਿਲੀ ਆਪਣੀ ਵੱਡੀ ਮਿਲ ਗਈ।
ਹਾਂਜੀ।
ਜੀ, ਜਦੋਂ ਆਏ ਆਏ ਫਿਰ ਥੋੜਾ ਜਿਹਾ ਅਜੀਬ ਜਿਹਾ ਨਹੀਂ ਲੱਗਿਆ ਵੀ ਬਾਹਲੀ ਵੱਡੀ ਫੈਮਿਲੀ ਆ?
ਨਹੀਂ, ਕੋਈ ਫਰਕ ਨਹੀਂ ਪਿਆ ਜੀ। ਮਗਰੋਂ ਵੀ ਵੱਡੇ ਹੀ ਸੀਗੇ ਨਾ, ਵੀ ਭੈਣ ਭਰਾ ਸੀਗੇ।
ਜੀ।
ਤੇ ਕੋਈ ਫਰਕ ਨਹੀਂ ਪਿਆ ਜੀ।
ਬਹੁਤ ਬਹੁਤ ਹੀ ਵਧੀਆ ਜੀ। ਫਿਰ ਤੀਜੇ ਨੰਬਰ ਤੇ ਕਿਹੜੀ ਭੈਣ ਆਈ?
ਆਇਆ ਜੀ।
ਤੀਜੇ ਤੇ ਤੁਸੀਂ ਆਏ ਜੀ। ਜ਼ਿਆਦਾਤਰ ਭੈਣੇ ਜਦੋਂ ਦੋ ਇਕੱਠੀਆਂ ਹੋ ਜਾਣ, ਫਿਰ ਤੀਜੀ ਦਾ ਐ ਹੁੰਦਾ ਵੀ ਜਦੋਂ ਵਿਆਹ ਕੇ ਆਉਂਦੀ ਹੈ ਹਨਾ, ਔਖਾ ਜਿਹਾ ਲੱਗਦਾ ਹੁੰਦਾ ਵੀ ਦੋਵਾਂ ਦੀ ਤਾਂ ਉਵੇਂ ਫਿਰ ਮੱਤ ਜੀ ਘੁਲ ਮਿਲ ਜੇ ਜਾਂਦੀ ਹੈ। ਫਿਰ ਆਈ ਦਾ ਕੋਈ ਸੱਸ ਨੇ ਤਾਂ ਕੀਤਾ ਕੋਈ ਮਾੜਾ ਮੋਟਾ ਨਿਰਖ ਨੁਰਖ ਜਾਂ ਕੋਈ?
ਨਹੀਂ ਵੀਰੇ, ਬਹੁਤ ਵਧੀਆ ਲੱਗਿਆ, ਕੋਈ ਕਿਸੇ ਨੇ ਐ ਨਹੀਂ ਕੀਤਾ, ਸਾਰਾ ਪਰਿਵਾਰ ਹੀ ਵਧੀਆ ਲੱਗਿਆ।
ਜੀ।
ਪਿੱਛੇ ਛੋਟਾ ਸੀ ਪਰਿਵਾਰ। ਤੇ ਹੁਣ ਉੱਥੇ ਵਗ ਜਾਂਦੇ ਆ, ਜੀ ਨਹੀਂ ਲੱਗਦਾਗਾ, ਇੱਥੋਂ ਜਾਣ ਨੂੰ ਜੀ ਨਹੀਂ ਕਰਦਾ।
ਵਾਹ ਜੀ ਵਾਹ, ਫਿਰ ਭੈਣਾਂ ਵਾਂਗੂ ਰਹਿੰਦੀਆਂ ਸਾਰੀਆਂ ਹਨਾ?
ਹਾਂ, ਇਹਦਾ ਕਰਦੇ ਅਸੀਂ ਜ਼ਿਆਦੇ ਆ ਬਾਈ। ਇਹ ਬਸ ਐਂ ਕਰਕੇ ਮੋਹ ਸਾਰਿਆਂ ਦਾ ਕਰਦੀ ਹੈ, ਨਰਮ ਬਾਹਲੀ ਆ।
ਜੀ।
ਸਾਰਿਆਂ ਦਾ ਮੋਹ ਪੂਰਾ ਕਰਦੀ ਆ। ਅਸੀਂ ਤਾਂ ਆਈ ਨਹੀਂ ਮੈਨੂੰ ਤਾਂ ਵੀ ਸਾਡੀ ਕੁੜੀ ਆ ਕਿ ਜਠਾਣੀ ਦਰਾਣੀ।
ਮਾਵਾਂ ਵਾਂਗੂ ਲੱਗਦੀਆਂ ਦੋਨੇ ਜਠਾਣੀਆਂ, ਉਹ ਛੋਟੀ ਭੈਣ ਭੈਣਾਂ ਵਾਂਗੂ ਲੱਗਦੀ ਆ।
ਹਾਂ, ਅਸੀਂ ਕੁਛ ਵੀ ਨਹੀਂ ਇਹਨੂੰ ਕਹਿਣਾ।
ਵਾਹ ਜੀ ਵਾਹ।
ਹਾਂ, ਫਿਰ ਇਹਨੇ ਨਹੀਂ ਸਾਡਾ ਕਰਨਾ, ਸਾਡੇ ਜਿਵੇਂ ਆਪਦੀ ਧੀ ਨੇ ਕਰਨਾ ਉਵੇਂ ਹੀ ਕਰਨਾ ਇਹਨੇ।
ਬਹੁਤ ਬਹੁਤ ਹੀ ਵਧੀਆ ਜੀ ਹਨਾ।
ਹਾਂ।
ਰਲ ਮਿਲ ਕੇ ਹੋ ਜਾਂਦਾ। ਫਿਰ ਪੇਕੀ ਪੂਕੀ ਕਿੰਨੇ ਕੁ ਦਿਨ ਲਾਏ ਆਉਣਗੀਆਂ ਜੀ ਇਕੱਠੀ ਵੱਡੀ ਫੈਮਿਲੀ ਕਰਕੇ?
ਪੇਕੀ ਤਾਂ ਬਸ ਰਾਤ ਇੱਕ ਮਸਾਂ ਰਹੀ ਦੀ ਹੈ।
ਇਹ ਵੱਡੀ ਦੀਦੀ ਵਰਗੀਆਂ ਥੋੜੀਆਂ ਘੱਟ ਰਹਿੰਦੀਆਂ ਕਿਉਂਕਿ ਸ਼ੁਰੂ ਤੋਂ ਇਹਨਾਂ ਦਾ ਇੱਥੇ ਜੀ ਲੱਗਿਆ ਗਾ।
ਜੀ।
ਜਿਵੇਂ ਅਸੀਂ ਛੋਟੀਆਂ ਹੁਣ ਜਿਵੇਂ ਛੁੱਟੀਆਂ ਹੋਣਗੀਆਂ, ਅਸੀਂ 10-10 12 ਦਿਨ ਲਾਏ ਆਉਣੀ ਹੈਗੀ ਦੋਨੇ।
ਚਲੋ ਬਹੁਤ ਵਧੀਆ।
ਹਾਂਜੀ।
ਫਿਰ ਭੈਣੇ ਕਿਵੇਂ ਰਾਏ ਕਰਕੇ ਜਾਂਦੀਆਂ ਵੀ ਇੰਨੇ ਇੰਨੇ ਦਿਨ ਲਾਏ ਕਿ ਕਈ ਵਾਰੀ ਇਕੱਠੀਆਂ ਵੀ ਚਲੀਆਂ ਜਾਂਦੀਆਂ?
ਨਹੀਂ, ਇਕੱਠੀਆਂ ਨਹੀਂ ਆਉਂਦੀਆਂ ਵੀਰੇ।
ਜਿਵੇਂ ਭੈਣਾਂ ਕਹਿ ਦਿੰਦੀਆਂ ਵੱਡੀਆਂ, ਉਵੇਂ ਹੀ ਜਾਂਦੀਆਂ ਫਿਰ।
ਉਵੇਂ।
ਅੱਛਾ, ਕਿਉਂਕਿ ਛੁੱਟੀਆਂ ਮੈਂ ਕਿਹਾ ਬੱਚਿਆਂ ਨੂੰ ਇਕੱਠੀਆਂ ਜਿਹੀਆਂ ਹੁੰਦੀਆਂ ਹਨਾ, ਫਿਰ ਐ ਹੁੰਦਾ।
ਅੱਧਾ ਟਾਈਮ ਉਹ ਲਾ ਆਉਂਦੀ ਹੈ ਜੀ।
ਅੱਧਾ ਟਾਈਮ ਅਸੀਂ ਲਾਏ ਆਉਂਦੇ।
ਅਸੀਂ ਦੋਨੇ ਛੋਟੀਆਂ ਸਲਾਹ ਕਰ ਲੈਂਦੀਆਂ, ਵੱਡੀਆਂ ਜਾਂਦੇ ਨਾ, ਛੁੱਟੀਆਂ ਦਾ ਕੋਈ ਡਿੱਕਾ ਨਹੀਂ ਹੁੰਦਾ।
ਵੱਡੀਆਂ ਦੀ
ਜ਼ਿਆਦਾ ਤੇ ਫਿਰ ਵੱਡੇ ਮਾਤਾ ਜੀ ਨੂੰ ਪੁੱਛਦੇ ਹੋ ਤੁਸੀਂ?
ਵੱਡੇ ਦੀਦੀ ਨੂੰ।
ਵੱਡੀ ਦੀਦੀ ਨੂੰ ਪੁੱਛਦੇ ਹੋ ਤੁਸੀਂ ਆਪਦੀ ਨੂੰ, ਹਨਾ?
ਹਾਂਜੀ।
ਬਹੁਤ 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 ਵਧੀਆ ਜੀ। ਫਿਰ ਹੋਰ ਸੰਯੁਕਤ ਪਰਿਵਾਰ ਦੇ ਜਿਵੇਂ ਛੋਟੇ ਪਰਿਵਾਰਾਂ ਦੇ ਵਿੱਚ ਸਟ੍ਰੈਸ ਵਧੀ ਜਾਂਦੀ ਹੈ, ਟੈਨਸ਼ਨਾਂ ਵਧੀ ਜਾਂਦੀਆਂ, ਕਲੇਸ਼ ਵਧੀ ਜਾਂਦੇ ਆ, ਪ੍ਰਾਈਵੇਸੀ ਵਧੀ ਜਾਂਦੀ ਆ ਹਨਾ, ਅੱਡੋ ਅੱਡ ਕਮਰਿਆਂ 'ਚ ਪੈ ਜਾਂਦੇ ਆ, ਕੋਠੀਆਂ ਪੈ ਗਈਆਂ। ਸੁੱਖ ਨਾਲ ਆਪਣਾ ਕਿੱਡਾ ਵੱਡਾ ਘਰ ਆ, ਖੁੱਲਾ ਡੁੱਲਾ ਬਿਲਕੁਲ ਹਨਾ, ਸਾਰੇ ਫਿਰਦੇ ਵੀ ਦਿਸੀ ਜਾਂਦੇ ਆ, ਰੋਟੀ ਪਾਣੀ ਖਾਂਦੇ ਵੀ ਦਿਸਦੇ ਆ ਹਨਾ। ਕਿਵੇਂ ਜੇ ਫੀਲ ਹੁੰਦਾ ਜੀ ਕੋਠੀਆਂ ਵਾਲਿਆਂ ਦੇ ਜਾ ਕੇ ਰਿਸ਼ਤੇਦਾਰਾਂ ਜਦੋਂ ਰਾਤ ਰੂਤ ਲਾਉਣੇ ਹੋ?
ਨਹੀਂ ਜੀ, ਉੱਥੇ ਨਹੀਂ ਮਨ ਲੱਗਦਾ।
ਅੰਦਰ ਵੜ ਕੇ ਜਾਂ ਇੰਝ ਲੱਗਦਾ ਵੀ ਸਾਹ ਜਿਹੇ ਬੰਦ ਹੁੰਦੇ ਆ।
ਹਾਂ, ਜੇਠ ਹਾੜ ਦੇ ਦੁਪਹਿਰੇ ਫਿਰ ਅੰਦਰ ਕੱਢਦੀਆਂ ਕਿ?
ਨਹੀਂ ਜੀ, ਇੱਥੇ ਨਿੰਮ ਥੱਲੇ, ਨਿੰਮ ਨੀਚੇ ਬਹਿੰਦੇ, 12-1 ਵਜੇ ਤੱਕ ਤਾਂ ਇੱਥੇ ਹੀ ਰਹਿੰਦੇ ਆ।
ਉਦੋਂ ਅੰਦਰ ਜਾ ਵੜਨੇ, ਨਹੀਂ ਬਾਹਰ ਹੀ ਬੈਠੇ।
ਜੇ ਬਾਰਿਸ਼ ਪੈਂਦੀ ਹੈ ਫਿਰ ਤਾਂ ਇੱਥੇ ਹੀ ਬੈਠੇ ਰਹਿਣੇ ਸਾਰੇ, ਫਿਰ ਤਾਂ ਦੁਪਹਿਰਾ ਇੱਥੇ ਹੀ ਟੱਪ ਜਾਂਦਾ ਸਾਰਾ।
ਚੌਂਤਰੇ ਤੇ ਬਹਿੰਦੇ ਸਾਰੇ।
ਨਹੀਂ।
ਅੱਛਾ ਜੀ।
ਹਾਂ, ਇੱਥੇ ਬੈਠਿਆਂ ਹੀ ਲੰਘ ਜਾਂਦਾ।
ਠੀਕ ਹੈ।
ਹਾਂ, ਫਿਰ ਜੇ ਬੱਚੇ ਕਹਿੰਦੇ ਉਦੋਂ ਭਾਵੇਂ ਅੰਦਰ ਵਗ ਜਾਣ। ਮੈਂ ਤੇ ਚਾਚੀ ਤਾਂ ਅਸੀਂ ਤਾਂ ਵਿਹੜੇ 'ਚ ਹੀ ਹੁੰਨੀ ਆ, ਅਸੀਂ ਤਾਂ ਨਹੀਂ ਵੜੀਆਂ ਕਦੇ ਵੀ ਅੰਦਰ।
ਅੱਛਾ, ਬੱਚਿਆਂ ਨੂੰ ਫਿਰ ਤੁਸੀਂ ਬਾਤਾਂ ਬੂਤਾਂ ਸੁਣਾਉਣ ਦਾ ਸਮਾਂ ਤੁਹਾਡੇ ਕੋਲੇ ਹੈਗਾ ਕਿ ਨਹੀਂ ਹੈਗਾ? ਸੁਣਾਉਣੀਆਂ ਬਾਤਾਂ ਬੂਤਾਂ?
ਨਾ, ਬਾਤਾਂ ਤਾਂ ਨਹੀਂ ਸੁਣਾਉਂਦੇ ਬਾਈ।
ਬਾਤਾਂ ਘੱਟ ਹੀ।
ਇਹ ਸੁਣਦੇ ਹੀ ਨਹੀਂਗੇ ਵੀਰ ਜੀ।
ਹਾਂ, ਕਿਉਂਕਿ ਮੋਬਾਈਲਾਂ ਤੇ ਹੋ ਗਿਆ। ਬੱਚੇ ਕਿੰਨਾ ਟਾਈਮ ਮੋਬਾਈਲ ਦੇਖਦੇ ਆ ਫਿਰ?
ਨਹੀਂ, ਬਹੁਤ ਘੱਟ ਦੇਖਦੇ।
ਉਹ ਤਾਂ ਬਹੁਤ ਘੱਟ ਦੇਖਦੇ ਆ।
ਜੀ।
ਹੂੰ।
ਪਰ ਸੰਯੁਕਤ ਪਰਿਵਾਰਾਂ ਦੇ ਵਿੱਚ ਰਹਿ ਕੇ ਸਹਿਣਸ਼ੀਲਤਾ ਬਹੁਤ ਵੱਧਦੀ ਹੈ।
ਹਾਂਜੀ।
ਸਹਿਣਸ਼ੀਲਤਾ ਦੀ ਬਹੁਤ ਵੱਡੀ ਕਮੀ ਹੈ।
ਹਾਂਜੀ।
ਕਿਉਂਕਿ ਸਹਿਣਸ਼ੀਲਤਾ ਨਾ ਹੋਣ ਕਰਕੇ ਕਿੱਡੇ ਕਿੱਡੇ ਪਰਿਵਾਰਾਂ ਨੂੰ ਘਾਟੇ ਪਈ ਜਾਂਦੇ ਆ, ਹਨਾ?
ਹਾਂਜੀ।
ਤੁਹਾਡੇ 'ਚ ਫਿਰ ਕਿਵੇਂ ਹੁੰਦਾ, ਜਿਵੇਂ ਕਿਸੇ ਦੇ ਪਿੰਡ 'ਚ ਵਿਆਹ ਹੈ ਜਾਂ ਕਿਤੇ ਰਿਸ਼ਤੇਦਾਰੀ 'ਚ ਵਿਆਹ ਜਾਣਾ ਹੈ, ਤੁਹਾਡੇ ਕਿੰਨੇ ਜਿਵੇਂ ਗੁਸਲਖਾਨੇ ਕਹਿ ਦਿੰਦੇ ਆ ਪਿੰਡਾਂ 'ਚ, ਉਹ ਕਿੰਨੇ ਕੁ ਹੈ?
ਇੱਕ ਬਾਥਰੂਮ ਆ ਵੀਰੇ।
ਇੱਕ ਵਾਸ਼ਰੂਮ ਹੈ?
ਇੱਕ ਬਾਥਰੂਮ, ਹਾਂਜੀ।
ਅੱਛਾ, ਤੇ ਫਿਰ ਐ ਨਹੀਂ ਕਾਹਲ ਕਰਦੇ ਵੀ ਭਾਈ ਮੈਂ ਜਾਣਾ ਛੇਤੀ, ਜਾਂ ਮੈਂ ਪਹਿਲਾਂ ਨਹਾ ਕੇ ਜਾਣਾ ਹੈ, ਜਾਂ ਮੈਂ ਸਕੂਲ ਜਾਣਾ ਹੈ, ਜਾਂ ਮੈਂ ਕਾਲਜ ਜਾਣਾ ਹੈ, ਜਾਂ ਮੈਂ ਰਿਸ਼ਤੇਦਾਰੀ ਜਾਣਾ, ਫਿਰ ਕਿਵੇਂ ਮੈਨੇਜ ਕਰਦੇ ਹੋ?
ਨਹੀਂ ਵੀਰੇ, ਜਿਵੇਂ ਇਹਨਾਂ ਨੂੰ ਸੈੱਟ ਆਉਂਦਾ, ਇਹ ਵਨ ਬਾਈ ਵਨ ਨਹਾ ਲੈਂਦੇ ਆ ਵੀ।
ਹਾਂ।
ਤੇ ਜਿਵੇਂ ਅਸੀਂ ਬੱਚਿਆਂ ਨੂੰ ਤਿਆਰ ਕਰਨਾ ਹੁੰਦਾ, ਅਸੀਂ ਪਹਿਲਾਂ ਦੀਦੀ ਵਰਗੇ ਕਹਿ ਦਿੰਦੇ ਤੁਸੀਂ ਬੱਚਿਆਂ ਨੂੰ ਤਿਆਰ ਕਰੋ ਵੀ ਇਹਨਾਂ ਨੂੰ ਨਵਾਓ ਤੁਸੀਂ ਛੇਤੀ, ਤਾਂ ਕਰਕੇ।
ਬਾਪੂ ਜੀ, ਜਦੋਂ ਨੌਹਾਂ ਦੇ ਰਿਸ਼ਤੇ ਲਏ ਆ, ਫਿਰ ਕੀ ਪਰਿਵਾਰ ਨੂੰ ਕੀ ਪਹਿਲਾਂ ਕੀ ਸਵਾਲ ਰੱਖਦੇ ਆ ਵੀ ਏਡੇ ਵੱਡੇ ਪਰਿਵਾਰ 'ਚ ਰੋਟੀਆਂ ਨਹੀਂ ਕੁੜੀਆਂ ਲਾਹੁੰਦੀਆਂ, ਨਾਲੇ ਚੁੱਲ੍ਹੇ ਦੀ ਤਾਂ ਬਹੁਤ ਦੂਰ ਦੀ ਗੱਲ ਹੈ, ਵਿਰਲੀਆਂ ਕੁੜੀਆਂ ਹੈਗੀਆਂ।
ਹਾਂਜੀ, ਵਿੱਚ ਆਏ ਸੀ, ਉਹ ਕਹਿੰਦੇ ਵੀ ਸਾਥੋਂ ਸਾਡੀ ਕੁੜੀ ਇੰਨੇ ਰੋਟੀਆਂ ਆ, ਬੰਦਾ ਘਰ ਸੰਭਾਲ ਨਹੀਂ ਸਕਦੀ ਕੰਮ। ਸਾਡਾ ਵੀ ਇਕੱਠ ਦਾ ਕੰਮ ਹੈ, ਜੇ ਕੱਲ ਨੂੰ ਕੰਮ ਕਰਨਾ ਪਊ, ਊਂ ਤਾਂ ਰੱਖੇ ਆ ਬੰਦੇ ਪਸ਼ੂਆਂ ਤੇ ਉਹ ਸੁੱਟਣ ਨੂੰ ਗੋਹਾ ਗੂਹਾ। ਵੀ ਜੇ ਤੁਸੀਂ ਉਹ ਸਾਨੂੰ ਤਾਂ ਉਹ ਚਾਹੀਦੀ ਹੈ ਲੜਕੀ ਵੀ ਜਿਹੜੀ ਆਹ ਕਰੇ ਕੰਮ ਧੰਦਾ, ਵੀ ਜੇ ਨਾ ਉਹ ਸੁੱਟਣਾ ਪਊਗਾ। ਸਾਡੀ ਪਹਿਲਾਂ ਤਾਂ ਇਹ ਹੈ, ਜੇ ਆ ਕੇ ਕੱਲ ਨੂੰ ਮੈਂ ਬਠਿੰਡੇ ਜਾ ਕੇ ਕੋਠੀ ਪਾਉਣੀ ਆ, ਵੀ ਅਸੀਂ ਨਹੀਂ ਇਹ ਕੰਮ ਕਰਦੇ। ਜਿਹੜਾ ਸਾਡੇ ਘਰੇ ਜਿਹੇ ਜਿਹਾ ਹੈਗਾ ਅੱਜ ਵੇਖ ਲਓ, ਇਹੀ ਹੋਊਗਾ, ਵੀ ਉਹ ਨਹੀਂ ਹੈ ਅਸੀਂ ਵੀ ਕभी ਕੋਠੀ ਪਾ ਕੇ ਬਠਿੰਡੇ ਵਗ ਜਾਓ, ਕੋਈ ਕਿਤੇ ਵਗ ਜਾਓ, ਉਹ ਤੁਹਾਡੀ ਮਰਜ਼ੀ, ਕਰੋ ਨਾ ਕਰੋ। ਜ਼ਮੀਨ ਦੀ ਸਾਡੀ ਜਿਹੜੀ ਹੈਗੀ ਤੁਹਾਡੇ ਪਤਾ ਹੀ ਹੈ, ਸਾਡੇ ਮੁੰਡੇ 'ਚ ਕੋਈ ਕਮੀ ਹੈ ਤਾਂ ਦੱਸੋ, ਵੀ ਕੰਮ ਘਰੇ ਕਰਨਾ ਪਊ। ਜਿਹੜਾ ਖਾਣਾ ਪੀਣਾ, ਦੁੱਧ ਪਾਣੀ ਪੀਣਾ, ਉਹਦੇ ਪਸ਼ੂ ਸਾਂਭੋ। ਸਾਡੀ ਜ਼ਿੰਦਗੀ 'ਚ ਜਿੱਦਾਂ ਦੇ ਅਸੀਂ ਪਸ਼ੂ ਲਏ ਆ, ਅਸੀਂ ਕੋਈ ਮੁੱਲ ਲੈ ਕੇ ਨਹੀਂ ਵੇਖਿਆ। ਜਿੱਦਾਂ ਦੇ ਇੱਕ ਮੈਂਸ ਲਈ ਸੀ, ਮੇਰੇ ਯਾਦ ਹੈ। ਅਸੀਂ ਪਸ਼ੂ ਨਹੀਂ ਲਿਆ ਜਿੱਦਾਂ 50 ਸਾਲ ਹੋ ਗਏ। ਜੇ ਦੁੱਧ ਆਪਦੇ ਘਰੇ ਇੱਕ ਸੂਪ ਹੀ ਘਾਟ ਗਈ, ਕੋਈ ਵੇਚ ਤਾਂ ਭਾਵੇਂ ਦੇ ਗਏ, ਅਸੀਂ ਕਦੇ ਨਹੀਂ ਵੀ 6 ਮਹੀਨਿਆਂ ਦੇ ਕਦੇ ਗਾਂ ਲੈ ਲਈ, ਕਦੇ ਉਹ ਲੈ ਲਿਆ। ਦੁੱਧ ਰਿੜਕਦੇ ਆ ਆਪਦੇ ਘਰੇ, ਉਹੀ ਕਾੜ੍ਹਨੀ ਦਾ ਦੁੱਧ ਹੈ, ਸਾਰਾ ਕੰਮ ਉਹੀ ਚੱਲਦਾ ਜੀ।
ਸਾਡਾ ਮਾਂ ਪਿਓ ਕਰਮਾਂ ਵਾਲਾ ਜੀ, ਜਿਹੜਾ ਸਾਨੂੰ ਜਨਮ ਦੇ ਕੇ ਗਿਆ।
ਬਿਲਕੁਲ ਜੀ।
ਇਹੋ ਜਿਹੀ ਤਾਂ ਸਾਡੀ ਮਾਂ ਸੀ, ਅੰਤ ਕੋਈ ਨਹੀਂ, ਤੇ ਉਹੋ ਜਿਹਾ ਸਾਡਾ ਭਗਤ ਪਿਓ ਸੀ। ਜਿਹੜੇ ਉਹਨਾਂ ਨੇ ਜਿਹੜਾ ਉਹ ਇਕੱਠਾਂ 'ਚ ਰਹੇ ਸੀਗੇ।
ਰਿਸ਼ਤੇਦਾਰ ਵੀ ਜੀ ਕੁੱਲ ਆ ਕੇ ਸਾਨੂੰ ਚਾਹੁੰਦਾ ਹੈਗਾ, ਪਿੰਡ ਵਾਲੇ ਵੀ ਚਾਹੁੰਦੇ ਆਉਂਦੇ ਆ, ਸਾਰਾ ਪਰਿਵਾਰ ਹੀ ਪਿੰਡ, ਵੀ ਇਹੋ ਜਿਹਾ ਤਾਂ ਹੋਵੇ ਜਿਹੜਾ ਠੀਕ ਹੈ, ਘਰ ਘਰ ਹੀ ਹੋਵੇ। ਐ ਨਹੀਂ ਆ ਵੀ ਆਪਾਂ ਕੱਲੇ ਘਰੇ ਵਡਿਆਈ ਕਰੀ ਜਾ ਕੇ, ਰਿਸ਼ਤੇਦਾਰ ਵੀ, ਪਿੰਡ ਵਾਲੇ ਵੀ, ਇੱਥੋਂ ਜਾਣ ਨੂੰ ਜੀ ਨਹੀਂ ਕਰਦਾ। ਸਾਡੀ ਭੂਆ ਦਾ ਪੁੱਤ ਆ ਗਿਆ, ਹੁਣ ਢਿੱਲਾ ਹੋਇਆ ਪਿਆ। ਆਂਹਦਾ ਮੇਰਾ ਐਡਾ ਹੀ ਜੀ ਕਰਿਆ ਵੀ ਮੈਂ 5-4 ਦਿਨ ਲਾ ਕੇ ਜਾਵਾਂ ਰਾਜਸਥਾਨ ਤੋਂ।
ਵਾਹ ਜੀ।
ਉਹ ਆਂਹਦਾ ਮੇਰਾ ਮਨ ਖੁਸ਼ ਹੋਇਆ ਪਸ਼ੂਆਂ ਨੂੰ ਵੇਖ ਕੇ, ਤਾਂ ਤੁਹਾਡਾ ਘਰੇ ਜਦੋਂ ਕੋਈ ਇੱਕ ਥਾਂ ਬੈਠੇ ਦੰਦ ਕੱਢੀ ਜਾਂਦੇ ਹੋ, ਹੱਸੀ ਜਾਂਦੇ ਹੋ, ਤੇ ਮੇਰਾ ਇਹੋ ਜਿਹਾ ਚਿੱਤ ਖੁਸ਼ ਹੋਇਆ। ਆਂਹਦਾ ਮੇਰਾ ਐ ਜੀ ਕਰੇ ਵੀ ਜਾਵਾਂ ਹੀ ਨਾ 5-4 ਦਿਨ।
ਵਾਹ ਜੀ ਵਾਹ, ਕਿਉਂਕਿ ਵਿਰਲੇ ਪਰਿਵਾਰ ਹੀ ਮਿਲਦੇ ਆ ਜੀ, ਵਿਰਲੀਆਂ ਹੀ ਫੈਮਲੀਆਂ, ਹਨਾ? ਭੈਣੇ, ਫਿਰ ਜਦੋਂ ਨਣਦਾਂ ਦੇ ਜਵਾਕ ਤੁਹਾਡੇ ਬੱਚੇ ਆਉਂਦੇ ਆ, ਫਿਰ ਛੁੱਟੀਆਂ ਤੋਂ ਬਾਅਦ ਵਾਕਈ ਘੜੀਸ ਕੇ ਲਿਜਾਣੇ ਪੈਂਦੇ ਹੋਣਗੇ ਕਿ?
ਹਾਂਜੀ। ਹਾਂਜੀ ਵੀਰੇ, ਕਹਿ ਦਿੰਦੇ ਵੀ ਅਸੀਂ ਨਹੀਂ ਜਾਣਾ ਹੈਗਾ, ਵੀ ਜੀ ਲੱਗਿਆ ਹੈਗਾ, ਪਰ ਪਹਿਲੇ ਹੀ ਕਹਿ ਦਿੰਦੇ ਮਾਮੀ ਅਸੀਂ ਫੇਰ ਅਗਲੀਆਂ ਛੁੱਟੀਆਂ ਚ ਆਵਾਂਗੇ।
ਜੀ, ਫਿਰ ਤੁਹਾਨੂੰ ਘਬਰਾਹਟ ਜਿਹੀ ਨਹੀਂ ਹੁੰਦੀ ਗੀ? ਵੇਖੋ, ਰੀਅਲੀ ਦੱਸੋ ਤੁਸੀਂ, ਜ਼ਿਆਦਾਤਰ ਛੋਟੀਆਂ ਫੈਮਲੀਆਂ ਦੇ ਵਿੱਚ ਜਦੋਂ ਵੀ ਕੋਈ ਨਣਦਾਂ ਆਉਂਦੀਆਂ ਜਾਂ ਕੋਈ ਨਣਦਾਂ ਦੇ ਬੱਚੇ ਆਉਂਦੇ ਆ, ਤਾਂ ਜਦੋਂ ਨਣਦ ਆ ਜਾਂਦੀ ਆ ਤਾਂ ਭਰਜਾਈ ਚਲੀ ਜਾਂਦੀ ਆ।
ਹਨਾ ਤੁਹਾਡੇ 'ਚ ਫਿਰ ਇਹੋ ਜੀ ਗੱਲਬਾਤ?
ਨਹੀਂ ਨਹੀਂ ਵੀਰੇ, ਨਹੀਂ ਜੀ।
ਹਾਂ।
ਅਸੀਂ ਤਾਂ ਨਾ ਹੀ ਉਹ ਬਾਹਲਾ ਆਉਂਦੀਆਂ, ਉਹ ਆਉਂਦੀਆਂ ਇੱਕ ਦਿਨ ਜਾਂ ਦੋ ਦਿਨ ਆਉਂਦੀਆਂ ਜੀ।
ਬੱਚੇ ਹੀ ਆਉਂਦੇ ਵੱਧ ਤਾਂ ਉਹਨਾਂ ਦੇ।
ਤੇ ਬੱਚੇ ਹੀ ਆਉਂਦੇ ਆ, ਬੱਚੇ ਰਹਿ ਪੈਂਦੇ ਹੈਗੇ।
ਜੀ, ਕਿੰਨੇ ਕਿੰਨੇ ਕੁ ਦਿਨ ਲਾ ਜਾਂਦੇ ਬੱਚੇ ਜੀ?
ਬੱਚੇ 10 12
ਲਾ ਜਾਂਦੇ 10 10 12 12 ਦਿਨ।
ਬਹੁਤ ਬਹੁਤ ਹੀ ਵਧੀਆ ਜੀ।
ਜਿਵੇਂ ਅਸੀਂ ਮਾਰਕੀਟ ਜਾਣਾ, ਕਿਸੇ ਦੇ ਕੱਪੜੇ ਲਿਆਉਣੇ, ਦੀਦੀ ਨੂੰ ਕਹਿ ਦੇਣਾ ਦੀਦੀ ਕੱਪੜੇ ਲਿਆ ਦਿਓ, ਬੱਚਿਆਂ ਦੇ ਲਿਆਉਣੇ ਇਹਨਾਂ ਨੇ ਲਿਆਉਣੇ ਆ, ਤੇ ਅਸੀਂ ਆਪ ਨਹੀਂ ਆਂਦੇ ਕਿ ਇਹੀ ਆਪਦੀ ਪਸੰਦ ਦੇ ਲਿਆ ਕੇ ਦਿੰਦੇ ਆ। ਜੇ ਕਿਤੇ ਮੈਰਿਜ ਤੇ ਜਾਣਾ ਤਾਂ ਵੀ ਪਹਿਲਾਂ ਪੁੱਛਦੇ ਦੀਦੀ ਚੱਲੀਏ ਕਿ <laughs> ਕਿਵੇਂ ਕਰੀਏ, ਐਂ ਹਰੇਕ ਗੱਲ ਪੁੱਛ ਕੇ ਕਰਦੇ ਆ।
ਨਹੀਂ, ਤੁਹਾਨੂੰ ਫਿਰ
ਇੱਕੋ ਜਿਹੇ ਕੱਪੜੇ ਤਿੰਨਾਂ
ਇੱਕ ਤਿੰਨਾਂ ਦੇ ਬੱਚਿਆਂ ਦੇ ਸਾਡੇ। ਹਾਂਜੀ।
ਬਾਪੂ ਜੀ, ਫਿਰ ਖੁੰਡਾ ਚੱਲਦਾ ਆਪਣਾ ਹੁਣ ਵੀ ਕਾਇਮ ਹੈ?
ਹਾਂਜੀ, ਚੱਲਦਾ ਹੈ।
ਹਾਂ।
ਹੁੰਦਾ ਪੂਰਾ ਚੱਲਦਾ।
ਵਾਹ ਜੀ ਵਾਹ।
ਕੰਮ ਵੀ ਕਰਦੇ ਆ। ਆਹ ਪਾਣੀ ਲਾਉਂਦੇ ਆ, ਕੰਮ ਕਰਦੇ ਆ।
ਨਹੀਂ ਬਾਪੂ ਜੀ, ਹੁਣ ਤੁਸੀਂ ਫਿਰ ਪਾਣੀ ਲਾ ਲੈਂਦੇ ਹੋ ਆਪ?
ਹਾਂ ਹਾਂ, ਲਾਉਂਦੇ ਆ, ਪਾਣੀ ਲਾਏ ਬਿਨਾਂ ਸਰਦਾ ਨਹੀਂ।
ਵਾਹ ਜੀ।
ਫਿਰ ਐਂ ਤਾਂ ਫਿਰ ਸਵੇਰੇ ਪਰੇ ਆਖਦਾ ਨਹੀਂ ਵਗ ਜਾ ਉੱਠ ਕੇ ਘਰੋਂ।
ਹਾਂ।
ਹੈਂ?
ਜੀ।
ਜੇ ਖੁੰਡਾ ਨਾ ਫੇਰ ਹੀ ਚੱਲੂ ਜੇ ਖੇਤ ਜਾਵਾਂਗੇ।
ਠੀਕ।
ਜੇ ਸੱਥ ਚ ਮਾਰ ਕੇ ਬੈਠੇ ਰਹੇ ਤੇ ਫਿਰ ਖੁੰਡਾ ਕਿਵੇਂ ਚੱਲੂਗਾ?
ਬਿਲਕੁਲ ਜੀ। ਸੱਥਾਂ ਸੁੱਥਾਂ 'ਚ ਫਿਰ ਬਹਿਣ ਦਾ ਟਾਈਮ ਮਿਲ ਜਾਂਦਾ ਹੈ?
ਮਿਲ ਜਾਂਦਾ ਉਹ ਜਾਂ
ਮਿਲ ਜਾਂਦਾ ਜੀ। ਉਹ ਜਾਣਾ ਜੇ ਦਾਣਾ ਬਾਹਰ ਕੇ ਬੈਠੇ ਆ ਨਹੀਂ ਪਿੰਡ 'ਚ ਜਾ ਵੜ ਕੇ ਜਿੱਦੇ, ਫਿਰ ਉਥੋਂ ਪਿੰਡ ਵਾਲੇ ਆਉਣ ਵੀ ਨਹੀਂ ਦਿੰਦੇ ਜੀ ਵੀ ਯਾਰ ਮਸਾਂ ਆਇਓ ਇੱਥੇ ਬਹਿ ਜਾਓ। ਬੁੜੀਆਂ ਜਿਹੜੀਆਂ ਪਿੰਡ ਦੀਆਂ, ਜਦੋਂ ਟੱਕਰ ਗਿਆ ਜਿਹੜੀ ਚਾਚੀ ਤਾਈ ਲੱਗਦੀ ਆ ਬੁਲਾਈ ਦਾ ਉਹਨੂੰ ਭੱਜ ਕੇ ਵੀ ਭਾਈ ਚਾਹ ਪੀ ਕੇ ਜਾਣ ਦੇਵਾਂਗੇ, ਮਸਾਂ ਆਇਓ ਸਾਡੇ ਇੱਥੋਂ। ਇਹੋ ਜਿਹਾ ਕੋਈ ਨਹੀਂ, ਆਪਣਾ ਘਰੇ ਜਿਹਦੇ ਮਰਜ਼ੀ ਵਗ ਜਾਈਏ, ਗਰੀਬ ਦੇ ਅਮੀਰ ਤੇ ਕੋਈ ਨਹੀਂ, ਸਾਰੇ ਚਾਹੁੰਦੇ ਆ।
ਵਾਹ ਜੀ ਵਾਹ, ਬਹੁਤ।
ਆਪਾਂ ਵੀ ਚਾਹੁੰਦੇ ਆਇਆਂ ਨੂੰ, ਇੱਜ਼ਤ ਮਾਨ ਕਰਦੇ ਆ ਹਰੇਕ ਬੰਦੇ ਦਾ।
ਜੀ।
1800 ਦੇੜੀ ਹੈ ਜੀ ਕੋਈ ਸਾਰੇ ਪਿੰਡ ਦੇ ਵਿੱਚ ਅੱਜ ਦੀ ਘੜੀ ਮਾਲਕ ਦੀ ਕਿਰਪਾ, ਕੱਲ ਕਿਸੇ ਨੇ ਦੇਖਿਆ।
ਬਿਲਕੁਲ ਜੀ।
ਹੈਂ।
ਬਹੁਤ ਬਹੁਤ ਖੁਸ਼ੀ ਦੀ ਗੱਲ ਹੈ ਜੀ।
ਸਾਰੇ ਗਵਾੜ ਹੈ, ਕੋਈ ਡਿੱਕਾ ਨਹੀਂ ਸਾਨੂੰ ਕਿਸੇ ਪਾਸੇ ਕਿਤੇ ਤੁਰੇ ਫਿਰਨ, ਸਾਰੇ ਗਰੀਬਾਂ ਕੁਰਤਾਂ ਦੇ, ਸਾਨੂੰ ਕੋਈ ਉਹ ਨਹੀਂ ਹੈ। ਬਾਕੀ ਤਾਂ ਘਰੇ ਉਹਨਾਂ ਨੂੰ ਪਰਿਵਾਰ ਹੈ ਜਾਂ ਆਪੇ ਇਹਨਾਂ ਨੂੰ ਪਤਾ ਹੁੰਦਾ ਵੀ ਹੁਣ ਆਉਂਦੇ ਨੇ ਖੇਤੋਂ ਬੁੜੇ ਆ ਗਏ, ਉਹ ਜਿਹਾ ਜਿਹਾ ਚਾਹ ਪਾਣੀ ਫੜਾ ਦਿੰਦੇ ਪਾ ਕੇ।
ਵਾਹ ਜੀ ਵਾਹ। ਫਿਰ ਕਿੰਨੇ ਵਾਰੀ ਭੈਣੇ ਆਪਣੇ ਟੱਬਰ ਦੀ ਚਾਹ ਡਿੱਗ ਜਾਂਦੀ ਆ ਸਵੇਰ ਤੋਂ ਲੈ ਕੇ ਸ਼ਾਮ ਤੱਕ, ਗਿਣਤੀ ਹੈਗੀ ਕਿ?
ਸੁਬਾਹ ਜਦੋਂ ਉੱਠਦੇ ਆ 5 ਵਜੇ, ਦੋ ਵਾਰੀ ਤਾਂ ਉਹਦੀ ਹੋ ਜਾਂਦੀ ਵੀਰੇ।
ਹਾਂਜੀ।
ਤੇ ਫਿਰ 10 ਵਾਲੀ ਪੰਜ ਛੇ ਵਾਰੀ ਦਿਨ ਚ ਚਾਹ ਬਣਦੀ ਆ ਆਪਣੀ।
ਠੀਕ ਹੈ। ਤੇਜ਼ਾਬ ਤਜੂਬ ਨਹੀਂ ਫਿਰ ਕਿਸੇ ਦੇ ਬਣਦਾ ਜਿਵੇਂ ਤੁਸੀਂ?
ਜੇ ਬਣਦਾ ਤਾਂ ਜੀ ਫਿਰ ਥੋੜਾ ਘਣਾ ਬਣਦਾ, ਇੰਨਾ ਨਹੀਂ ਹੈ। ਅਸੀਂ ਗੁੜ ਦੀ ਚਾਹ ਪੀਂਦੇ ਆ, ਉਹ ਨਹੀਂ ਪੀਂਦੇ, ਖੰਡ ਦੀ ਨਹੀਂ ਪੀਂਦੇ।
ਜੀ। ਫਿਰ ਭੈਣੇ ਵੱਡਾ ਪਤੀਲਾ ਹੀ ਭਰ ਕੇ ਧਰ ਲੈਂਦੇ ਹੋ?
ਹਾਂ, ਨਹੀਂ ਵੀਰੇ, ਛੋਟਾ ਜਿਹਾ ਟੋਪੀ ਹੈਗਾ ਵੀ ਜਿੰਨੀ ਆਪਾਂ ਬਾਹਲੀ ਨਹੀਂ ਬਣਾਉਂਦੇਗੇ ਵੀ ਤਾਜ਼ੀ ਦੁਬਾਰਾ ਬਣਾ ਦਿੰਨੇ ਆ, ਬੇਹੀ ਨਹੀਂ ਦਿੰਦੇ ਇਹਨਾਂ ਨੂੰ, ਉਨੀ ਕੁ ਦੁਬਾਰਾ ਤਾਜ਼ੀ।
ਵਾਹ ਜੀ ਵਾਹ।
ਹਾਂਜੀ।
ਬਹੁਤ ਵਧੀਆ। ਫਿਰ ਸਬਜੀ ਸੁਬਜੀ ਫਿਰ ਖੇਤਾਂ 'ਚ ਵੀ ਘੁੰਮ ਘੰਮ ਆਉਣੀ ਕੋਈ ਸਬਜੀ ਸੁਬਜੀ ਆਰਗੈਨਿਕ ਵੀ?
ਹਾਂਜੀ ਵੀਰੇ, ਸਬਜ਼ੀ ਪਿੱਛੇ ਲਾਈ ਵੀ ਆ ਤੇ ਜਦੋਂ ਤੋੜਨੀ ਜਾਣੀ ਹੋਵੇ ਦੀਦੀ, ਤਿੰਨਾਂ ਨੂੰ ਸਾਰੀਆਂ ਨੂੰ ਬਾਜ ਮਾਰ ਲਈਦੀ ਵੀ ਚਲੋ ਚੱਲੀਏ ਦੀਦੀ ਸਬਜ਼ੀ ਲੈ ਕੇ ਆਈਏ, ਨਾਲੇ ਇੰਨੇ ਨਾਲ ਪਿੱਛੇ ਗੇੜਾ ਕੱਢੇ ਆਉਣੇ ਆ, ਨਾਲੇ ਸਬਜ਼ੀ ਤੋੜ ਕੇ ਲਿਆਉਣੇ ਆ। ਸਪੈਸ਼ਲ ਘਰ ਦੀ ਉਹ ਕਰਦੇ ਆ ਸਬਜ਼ੀ ਤੇ ਉਹੀ ਬਣਾਉਣੇ ਆ, ਸਾਡੇ ਪਸੰਦ ਵੀ ਉਹੀ ਕਰਦੇ ਵੀ ਬਾਹਰੋਂ ਮੁੱਲ ਨਹੀਂ ਲੈਂਦੇ ਅਸੀਂ।
ਜੀ, ਅੱਛਾ, ਇਹ ਵੀ ਬਾਪੂ ਜੀ ਫਿਰ ਮੇਨ ਜ਼ਿੰਮੇਵਾਰ ਦਾ ਫਿਕਰ ਮੁੱਕ ਜਾਂਦਾ ਵੀ ਅੱਜ ਸਬਜ਼ੀ ਕਾਹਦੀ ਲੈ ਕੇ ਆਉਣੀ ਆ, ਬਾਜ਼ਾਰ ਬਜੂਰ ਜਾਣ ਦਾ ਵੀ ਕੰਮ ਹੈ ਨਹੀਂ ਫਿਰ ਹੈ?
ਹਾਂ ਨਾ ਜੀ, ਕੋਈ ਨਹੀਂ ਹੈ, ਜਿਹਦਾ ਹੈਗਾ ਜਿਹਦਾ ਲਿਆਂਦੀ ਹਰੀ ਸਬਜ਼ੀ ਤਾਂ ਠੀਕ ਹੈ, ਨਹੀਂ ਫਿਰ ਮੂੰਗੀ ਤਾਂ ਹੈਗੀ ਘਰੇ, ਉਹਦੀ ਧਰ ਲੈਣੇ, ਮੂੰਗੀ ਲੈ ਧਰ ਦਿਓ।
ਜੀ।
ਐ ਨਹੀਂ ਹੈ ਵੀ ਆਪਾਂ ਨੂੰ ਆਹ ਚੀਜ਼ ਲਿਆਓ ਆਹ ਲਿਆਓ, ਜਿਹੜੀ ਮੂੰਗੀ ਧਰ ਦਿਓ ਬਸ।
ਜਦੋਂ ਕੋਈ ਨਹੀਂ ਹੁੰਦੀ ਫਿਰ ਉਦੋਂ ਮੂੰਗੀ ਚੱਲ ਪੈਂਦੀ ਹੈ।
ਹਾਂਜੀ, ਫਿਰ ਕਹਿ ਦਿੰਦੇ ਹਰੀ ਮੂੰਗੀ ਦੇਸੀ, ਉਹ ਬਣਾਓ ਆਵਦੀ ਘਰ ਦੀ ਮੂੰਗੀ।
ਬਾਕੀ ਤਾਂ ਜੀ ਵਾਹਣ 'ਚ ਬੈਠੇ ਆ ਆਪਦੇ 'ਚ।
ਬਿਲਕੁਲ ਜੀ।
ਜਿਹੜਾ ਖੇਤ 'ਚ ਆਪਦੇ ਵਾਹਣ 'ਚ ਬੈਠਾ ਬੰਦਾ, ਭਾਵੇਂ ਕਿਹੇ ਜਿਹਾ ਕੁਛ ਹੀ ਕੰਮ ਕਰੀ ਜਾਓ, ਉਹਨੂੰ ਖਾਣ ਪੀਣ ਤਾਂ ਮਿਲਦਾ ਹੀ ਮਿਲਦਾ ਨਾ।
ਜੀ।
ਧਰਤੀ ਤਾਂ ਦਿੰਦੀ ਹੈ।
ਕਿੰਨੇ ਕੁ ਦੁੱਧ ਨਾਲ ਭੈਣੇ ਸਰ ਜਾਂਦਾ ਐਡੀ ਵੱਡੀ ਫੈਮਿਲੀ 'ਚ ਆਪਣੀ 'ਚ?
5 ਕਿਲੋ ਦੁੱਧ ਰੱਖਦੇ ਵੀਰੇ ਘਰੇ ਅਸੀਂ।
ਹਾਂਜੀ।
ਉਹ ਕੱਲਾ ਚਾਹ ਚਾਹ ਵਾਸਤੇ ਹੁੰਦਾ ਗਾ ਤੇ ਤੌੜੀ ਵਾਲਾ 3 ਕਿਲੋ ਅੱਡ ਪਾਉਣੇ ਅਸੀਂ ਤੌੜੀ 'ਚ।
ਅੱਛਾ, ਤੌੜੀ ਵਾਲਾ ਫਿਰ ਸ਼ਾਮ ਨੂੰ ਨਹੀਂ ਪੀਂਦੇ, ਜਦੋਂ ਖੇਤਾਂ 'ਚੋਂ ਆਉਣੇ ਆ ਫਿਰ ਉਦੋਂ ਗੁੜ ਗੜਨਾ ਫਿਰ?
ਵੀ ਪਹਿਲਾਂ ਤਾਂ ਪੀਂਦੇ ਸੀ, ਹੁਣ ਜਿਉਂ ਜਿਉਂ ਹਟ ਗਿਆ ਸੁਭਾਅ ਪੀਣੋਂ। ਹੁਣ ਜਿਹੜੇ ਬੰਦੇ ਰੱਖੇ ਆ, ਜਿਵੇਂ ਉਹਨੂੰ ਪਾਤਾ ਜਾਂ ਕੋਈ ਹੋਰ ਆ ਗਿਆ, ਉਹਨੇ ਜਿਹੜਾ ਪੀਣਾ ਘਰੇ ਉਹ ਪੀ ਸਕਦਾ, ਜਵਾਕ ਪੀ ਲੈਂਦੇ ਆ। ਇਹ ਜੋ ਗੁੜ ਨਾਲ ਤੇ ਇਹ ਪੀ ਲੈਂਦੇ ਆ।
ਜੀ।
ਹਾਂ।
ਸ਼ਾਮ ਨੂੰ ਫਿਰ ਕਿੰਨੇ ਕੁ ਵਜੇ ਤੱਕ ਬਹਿ ਕੇ ਗੱਲਾਂ ਬਾਤਾਂ ਕਰਦੇ ਹੋ?
ਹਾਂ ਜੀ, 10 ਵੱਜ ਹੀ ਜਾਂਦੇ ਆ, 10 ਤਾਂ ਵੱਜ ਜਾਂਦੇ ਆ।
ਅੱਛਾ, ਨਹੀਂ ਤਾਂ ਪੁਰਾਣੇ ਬਜ਼ੁਰਗ ਤਾਂ ਰੋਟੀ ਖਾਣ ਸਾਰ ਹੀ ਕਹਿੰਦੇ ਸੀ ਸੌਂ ਜਾਂਦੇ।
10 ਤਾਂ ਵੱਜ ਹੀ ਜਾਂਦੇ ਆ, ਤੁਰੇ ਫਿਰਦੇ ਨੂੰ 10 ਤਾਂ ਇੰਨੇ ਪਰਿਵਾਰ ਚ ਵੱਜ ਜਾਂਦੇ ਆ।
ਬਹੁਤ ਵਧੀਆ। ਤੜਕੇ ਫਿਰ ਪਹਿਲੀ ਚਾਹ ਕੌਣ ਰੱਖਦੀ ਹੈ, ਕਿਹੜੀ ਭੈਣ ਦੀ ਜ਼ਿੰਮੇਵਾਰੀ ਆ?
ਅਸੀਂ ਛੋਟੀਆਂ ਦੋਨੇ ਭੈਣਾਂ ਵੱਧ ਕਰਦੇ ਕਿਉਂਕਿ ਇਹ ਪਹਿਲਾਂ ਸ਼ੁਰੂ ਤੋਂ ਬਹੁਤ ਕਰ ਚੁੱਕੇ ਆ, ਅਸੀਂ ਛੋਟੀਆਂ ਵੱਧ ਉੱਠਦੀਆਂ ਹੁਣ।
ਜੀ, ਕਿੰਨੇ ਵਜੇ ਉੱਠਦੇ ਹੋ ਭੈਣੇ ਫਿਰ?
ਅਸੀਂ ਕਦੇ ਤਾਂ ਵੀਰੇ 5 ਵਜੇ ਉੱਠਦੇ ਹੁੰਦੇ ਆ, ਕਈ ਵਾਰ ਜੇ ਥੋੜਾ ਜਿਹਾ ਬੱਚਾ ਤੰਗ ਕਰਦਾ ਹੋਵੇ ਫਿਰ 5:15 ਹੋ ਜਾਂਦੇ ਆ।
ਹੁਣ ਸਾਡੇ ਕੋਲ ਤਾਂ ਰਿਸ਼ਤੇਦਾਰ ਕਹਿੰਦੇ ਆ, ਤੁਸੀਂ ਤਾਂ ਬੰਦਿਆਂ ਵਾਲੇ ਹੋ, ਅਸੀਂ ਤਾਂ ਬੰਦਿਆਂ ਵਾਲੇ, ਸਾਡੇ ਕੋਲ 10 ਦਿਨ ਇੱਕ ਬੰਦਾ ਜਾਂ ਕੋਈ ਢਿੱਲ ਮਿੱਸਾ ਛੱਡ ਜਾਓ। ਉਹ ਅਸੀਂ ਤਾਂ ਬੰਦਿਆਂ ਵਾਲੇ ਵੀ ਰਲ ਕੇ ਤੁਸੀਂ ਵੀ ਕੱਟੋ, ਅਸੀਂ ਤਾਂ ਕਹਿੰਦੇ ਵੀ ਤੁਸੀਂ ਵੀ ਕੱਟੋ।
ਬਿਲਕੁਲ
ਅਸੀਂ ਬੈਠੇ ਕੱਟੀ ਜਾਂਦੇ ਆ। ਇੱਥੇ ਲੈ ਕਿਸੇ ਨੇ ਨਹੀਂ ਜਾਣਾ, ਇੰਨਾ ਹੀ ਹੈ। ਜੇ ਇੱਕ ਕੋਲੇ ਆ ਤਾਂ ਵੀ ਹੈ, ਜੇ 10 ਡੋਡ ਕਰ ਲੈ ਤਾਂ ਵੀ ਹੈ, ਰੋਟੀ ਖਾਣੀ ਹੈ।
ਬਿਲਕੁਲ ਜੀ।
ਹੈਂ, ਭਾਵੇਂ ਲੱਖਾਂ ਰੁਪਈਆ ਚੱਕੀ ਫਿਰੇ, ਜਿਹੜਾ ਲੱਗਾ ਤਾਂ ਉਹ ਕੱਲ ਹੀ ਰਹੂ, ਜਿਹੜਾ ਇਕੱਠ ਹੈ ਆਪੇ ਹੀ ਤੋਂ ਲੈਣੇ ਆ। ਪੈਸਾ ਕਿਸੇ ਨੇ ਕਿ ਨਾਲ ਲੈਣਾ, ਪਰ ਭਰੱਪਾ ਨਹੀਂ ਰਹਿੰਦਾ, ਪੈਸਾ ਤਾਂ ਆਇਆ ਚੱਲੀ ਜਾਂਦਾ ਹੈਗਾ।
ਬਿਲਕੁਲ ਜੀ, ਭਰੱਪੇ ਚੱਲਦੇ ਆ ਦਿਲ ਵੱਡੇ ਕਰਕੇ, ਦਿਮਾਗ ਵੱਡੇ ਕਰਕੇ, ਹਨਾ?
ਹਾਂਜੀ।
ਫਿਰ ਉਦੋਂ ਕਰਮ ਵਾਲੀਆਂ ਸਾਡੀਆਂ ਭੈਣਾਂ ਜਿਹੜੇ ਪਰਿਵਾਰ ਨੂੰ ਹੋਰ ਵੀ ਤਰੱਕੀ ਵਾਲੇ ਪਾਸੇ ਲੈ ਕੇ।
ਬਾਕੀ ਤਾਂ ਸਾਨੂੰ ਪਰਮਾਤਮਾ ਦਾ ਆਹੀ ਬਾਹਲਾ ਸੁੱਖ ਆ ਜਿਹੜਾ ਇਕੱਠੇ ਅਸੀਂ ਬੈਠੇ ਆ, ਕੋਈ ਇਹੋ ਜਿਹੇ ਸਾਡੇ ਚ ਹੈ ਹੀ ਨਹੀਂ ਕੋਈ ਆਈ ਵੀ ਵਿਚਾਰੀਆਂ ਤੋਂ ਕੋਈ ਲੜੀ ਬੋਲਣ ਵਾਲੀ ਵੀ ਇੱਥੇ ਕਲੇਸ਼ ਪਈ ਜਾਂਦਾ, ਤਮਾਸ਼ਾ ਵੇਖੀ ਜਾਂਦੇ ਆ। ਇਹ ਸਾਡੇ ਕੋਈ ਹੈ ਨਹੀਂ।
ਫਿਰ ਜਦੋਂ ਕੋਈ ਰਿਸ਼ਤੇਦਾਰ ਆਉਂਦਾ ਭੈਣੇ, ਫਿਰ ਮੈਨੂੰ ਲੱਗਦਾ 10 ਮਿੰਟ ਤਾਂ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਹੀ ਕਰੀ ਜਾਂਦਾ ਹੋਊਗਾ ਤੁਹਾਨੂੰ, ਹਨਾ?
ਹਾਂਜੀ।
ਜੀ।
ਹਾਂਜੀ।
ਭੈਣੇ, ਫਿਰ ਸਾਰਿਆਂ ਨੂੰ ਜਾਣਦੇ ਹੋ ਰਿਸ਼ਤੇਦਾਰਾਂ ਨੂੰ ਇੱਕ ਦੂਜੇ ਦਿਆਂ ਨੂੰ?
ਹਾਂਜੀ।
ਬਹੁਤ।
ਦੂਜਾ ਦੂਜੇ ਦਿਨ ਸੰਭਾਲਦਾ ਜੀ, ਇਹ ਵੀ ਗੱਲ ਹੈ।
ਅੱਛਾ ਜੀ।
ਜੇ ਕਿਸੇ ਦੇ ਆ ਕੇ ਪਹਿਲੇ ਜਾ ਕੇ ਤਾਂ ਉਹਨੇ ਸੰਭਾਲਣਾ ਹੈ, ਦੂਜਾ ਨੇ ਆਏ ਨਹੀਂ ਹੈ ਵੀ ਇਹਦੇ ਰਿਸ਼ਤੇਦਾਰ ਅਸੀਂ ਕੋਲੇ ਨਹੀਂ ਜਾਣਾ, ਪਹਿਲਾਂ ਦੂਜਾ ਹੀ ਸੰਭਾਲਦਾ ਉਹਨਾਂ ਨੂੰ ਆਇਆਂ ਨੂੰ।
ਅੱਛਾ, ਇਹ
ਘਰੇ ਹੋਵੇ ਨਾ ਹੋਵੇ ਕੋਈ, ਉਹਨੇ ਸੰਭਾਲਣੇ।
ਜਿਵੇਂ ਕੋਈ ਭੈਣ ਬਾਜ਼ਾਰ ਗਈ ਆ, ਉਹਦਾ ਕੋਈ ਭਰਾ ਆ ਗਿਆ ਜਾਂ ਕੋਈ ਰਿਸ਼ਤੇਦਾਰ ਆ ਗਿਆ, ਉਹ ਦੂਜੀ ਨੇ ਹੈਂਡਲ ਕਰ ਲੈਣਾ।
ਦੂਜੀ ਨੇ ਹੈਂਡਲ ਕਰਨਾ ਹੈ।
ਉਸੇ ਨੇ ਪਾਣੀ ਧਾਣੀ ਉਸੇ ਨੇ ਲਿਆ ਕੇ ਠੰਡਾ ਠੁੰਡਾ ਉਸੇ ਨੇ ਦੇਣਾ।
ਜੀ।
ਜਿਵੇਂ ਹੁਣ ਦੂਜੀ ਦੀਦੀ ਦੇ ਮੰਮੀ ਡੈਡੀ ਆ, ਅਸੀਂ ਉਹਨਾਂ ਨੂੰ ਵੀ ਮੰਮੀ ਡੈਡੀ ਕਹਿਣਾ।
ਜੀ, ਫਿਰ ਇਹ ਬੱਚਿਆਂ ਨੂੰ ਪਤਾ ਹੀ ਨਹੀਂ ਹੋਣਾ ਮੇਰਾ ਮਾਮਾ ਕਿਹੜਾ ਹੈਗਾ, ਹਨਾ? ਦੂਜੇ ਨੂੰ ਫਿਰ ਸਾਰੇ ਇੱਕੋ ਜਿਹੇ।
ਸਾਰੇ ਇੱਕੋ ਜਿਹੇ ਸਮਝਦੇ ਇਹ ਤਾਂ ਜੀ।
ਵਾਹ ਜੀ ਵਾਹ।
ਹਾਂਜੀ।
ਬਹੁਤ ਵਧੀਆ ਭੈਣੇ, ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ, ਸਾਡੇ ਬਾਪੂ ਜੀ ਵਰਗਿਆਂ ਨਾਲ ਪੁਰਾਣੀਆਂ ਗੱਲਾਂ ਬਾਤਾਂ ਸ਼ੇਅਰ ਕੀਤੀਆਂ। ਸਾਡੇ ਵੀਰ ਨੇ ਬਹੁਤ ਛੋਟੀ ਉਮਰ ਦੇ ਵਿੱਚ ਐਡੀ ਵੱਡੀ ਪਰਿਵਾਰ ਦੀ ਜਿਹੜੀ ਜ਼ਿੰਮੇਵਾਰੀ ਚੱਕੀ ਆ ਤੇ ਬਹੁਤ ਵੱਡਾ ਵਿਹੜਾ ਤੇ ਸੁੱਖ ਨਾਲ ਸਾਰਾ ਵਿਹੜਾ ਆਪਣਾ ਭਰਿਆ ਭਰਿਆ ਜਾਪਦਾ ਹੈ ਨਾ। ਤੇ ਹੋਰਾਂ ਪਰਿਵਾਰਾਂ ਨੂੰ ਬਾਪੂ ਜੀ ਕੀ ਸੁਨੇਹਾ ਦੇਣਾ ਚਾਹੁੰਦੇ?
ਆਪਾਂ ਤਾਂ ਕਹਿੰਦੇ ਆ ਵੀ ਐਵੇਂ ਜੋਕਰ ਬਣ ਕੇ ਰਹੋ, ਕੋਈ ਬਾਹਲੀ ਹੋਸ਼ਪਣੇ ਚ ਨਾ ਵੜੋ, ਵੀ ਇੱਥੇ ਕੁਝ ਨਹੀਂ ਲੈਣਾ, ਵੀ ਆਹ ਚਿੱਟੇ ਪਾ ਕੇ ਤੁਰੇ ਫਿਰੋ, ਕੰਮ ਕਰੋ ਖੇਤੀ ਦਾ। ਇਹ ਕਹਿੰਦੇ ਆ ਵੀ ਆਪਦਾ ਖਾਓ ਸੌਖੇ,
ਜੀ।
ਤੇ ਕਮਾਈ ਕਰੋ। ਇਹ ਬਾਹਰ ਬੂਰ ਵੀ ਕੁਛ ਨਹੀਂ ਹੈ, ਇੱਥੇ ਹੀ ਹੈ ਜਿਹੜਾ ਕੁਛ ਹੈਗਾ। ਮੈਂ ਉਹ ਕੰਮ ਹੈ, ਦੇਖੋ ਹੁਣ ਤੁਸੀਂ ਆ ਕੇ ਗੱਲਾਂ ਚੱਲ ਪਈਆਂ, ਤੂੜੀ ਆਪਦੇ ਹੱਥੀਂ ਲਿਆਉਂਦਾ ਰਿਹਾ ਬਾਹਰੋਂ।
ਜੀ।
ਆਏ ਸਾਲ ਤੂੜੀ ਜੋ ਪਾਣੀ ਨਹੀਂ ਲੱਗਦਾ ਸੀ ਤੇ ਸਾਡੇ ਉਹੀ ਹੁਣ ਅਸੀਂ ਟਰਾਲੇ ਦੇ ਤਾਂ ਪਰ ਵੇਚੀ ਜਾਂਦੇ ਆ। ਕਮਾਈ ਕਰੀਏ, ਵੇਖੀ ਆ ਮਗਰ ਜਿਹੜੀ ਪਿੱਛੇ ਵੇਖੀ, ਕਮੀ ਵੇਖੀ ਹੈ। ਹੁਣ ਅੱਜ ਕੋਈ ਵੀ ਪੈਸਾ ਤੇ ਆੜ੍ਹਤੀਆਂ ਨੂੰ ਫੋਨ ਕਰ ਘਰੇ ਆਉਂਦੇ ਆ, ਹੈ ਤਾਂ ਪੈਸੇ ਕਮਾਈ ਦੇ।
ਜੀ।
ਉਹ ਵੀ ਫੇਰ ਆਉਂਦੇ ਆ।
ਬਿਲਕੁਲ ਜੀ।
ਤੇ ਕਮਾਈ ਕਰੋ, ਆਪਾਂ ਤਾਂ ਕਹਿੰਦੇ ਆ ਇਹੀ ਉਹ ਕਰ ਕਰੋ ਹੈਂ।
ਜੀ। ਬਹੁਤ ਵਧੀਆ ਜੀ। ਭੈਣੇ, ਤੁਸੀਂ ਭੈਣਾਂ ਨੂੰ ਥੋੜਾ ਜਿਹਾ ਸੁਨੇਹਾ ਦਿਓ। ਜ਼ਿਆਦਾਤਰ ਵੇਖੋ ਬੰਦੇ ਇਕੱਠੇ ਰਹਿ ਪੈਂਦੇ ਆ ਤੇ ਭੈਣਾਂ ਜਦੋਂ ਪਹਿਲਾਂ ਤਾਂ ਇਹ ਹੁੰਦਾ ਵੀ ਜਦੋਂ ਕੋਈ ਕੁੜੀ ਦਾ ਰਿਸ਼ਤਾ ਕਰਦਾ ਤਾਂ ਉਹ ਅਗਲਾ ਕਹਿ ਦਿੰਦਾ ਵੀ ਛੋਟੀ ਫੈਮਿਲੀ ਹੋਵੇ, ਹਨਾ?
ਹਾਂ ਬਾਈ।
ਵੱਡੀ ਫੈਮਿਲੀ 'ਚ ਕੋਈ ਰਿਸ਼ਤਾ ਨਹੀਂ ਕਰਦਾ। ਤੇ ਤੁਸੀਂ ਥੋੜਾ ਜਿਹਾ ਭੈਣਾਂ ਨੂੰ ਕੋਈ ਸੁਨੇਹਾ ਜ਼ਰੂਰ ਦਿਓ।
ਜਿਵੇਂ ਮੇਰਾ ਸੋਚਣਾ ਇਹ ਹੈ, ਜਿਵੇਂ ਮੈਂ ਬਠਿੰਡੇ ਸ਼ਹਿਰ ਦੀ ਹਾਂ ਪਹਿਲਾਂ ਤੋਂ ਤੇ ਮੈਂ ਇਹੀ ਸੋਚਿਆ ਸੀ ਵੀ ਜਦੋਂ ਕੋਈ ਪੁੱਛਦਾ ਵੀ ਕਿਵੇਂ ਰਿਸ਼ਤਾ ਕਰਨਾ, ਮੈਂ ਕਹਿੰਦੀ ਵੱਡੀ ਸਾਰੀ ਫੈਮਿਲੀ ਹੋਵੇ, ਵੱਡਾ ਸਾਰਾ ਘਰ ਹੋਵੇ।
ਜੀ।
ਇਹੀ ਕਹਿਣੇ ਆ ਵੀ ਜੁਆਇੰਟ ਫੈਮਿਲੀ ਸੌਖੇ ਆ, ਕਿਉਂਕਿ ਆਪਾਂ ਜੁਆਇੰਟ ਫੈਮਿਲੀ ਹੋਊਗੀ ਤਾਂ ਸਾਰੇ ਵੀ ਸੌਖੇ ਰਵਾਂਗੇ। ਜੇ ਕਿਤੇ ਜਾਣਾ ਕੋਈ ਟੈਨਸ਼ਨ ਨਹੀਂ ਰਹਿੰਦੀ ਘਰੇ। ਜੁਆਇੰਟ ਫੈਮਿਲੀ ਬਹੁਤ ਸੌਖ ਆ ਤੇ ਜੇ ਆਪਾਂ ਸਿੰਗਲ ਫੈਮਿਲੀ ਰਵਾਂਗੇ ਤਾਂ ਔਖੇ ਹੀ ਬਹੁਤ ਆ, ਕਿਉਂਕਿ ਬੱਚੇ ਨਹੀਂ ਸਾਂਭਣੇ ਕਿਸੇ ਤੋਂ ਵੀ, ਇਹ ਹੁੰਦਾ ਹੈਗਾ, ਤੇ ਨਾ ਕਿਤੇ ਆਪਾਂ ਜਾ ਸਕਦੇ ਆ। ਤੇ ਇਹੀ ਕਹਿਣੇ ਆ ਵੀ ਆਵਦੀ ਜਿੰਨੀ ਜੁਆਇੰਟ ਫੈਮਿਲੀ ਹੋ ਸਕੇ ਓਨੀ ਜੋੜ ਕੇ ਰੱਖੋ ਤੁਸੀਂ।
Very good.
ਇਹਨਾਂ ਦੇ ਘਰੋਂ ਇਕੱਠ ਹੀ ਹੈ ਜੀ, ਜਿਵੇਂ ਸਾਡੇ ਪਰਿਵਾਰ ਜਿੰਨੀਆਂ ਆਈਆਂ ਨੂੰਹਾਂ ਸਾਡੀਆਂ, ਇਵੇਂ ਇਵੇਂ ਫੈਮਿਲੀ ਮਗਰ ਚੱਲਦੀ ਹੈ ਉਹਨਾਂ ਦੀ।
ਜੀ।
ਤਾਂ ਹੀ ਸਾਡੇ ਕੋਲੇ ਜਦੋਂ ਆਉਂਦੇ ਆ ਉਹਨਾਂ ਦਾ ਜੀ ਲੱਗਦਾ ਤੇ ਅਸੀਂ ਤਾਂ ਜਾਈਦਾ।
ਤਾਂ ਹੀ ਦੇਖ ਕੇ ਜੀ ਉਹਨਾਂ ਨੇ ਰਿਸ਼ਤੇ ਕਰੇ ਨੇ, ਵੇਖ ਕੇ ਇਕੱਠ ਨੂੰ ਵੇਖ ਕੇ ਵੀ ਜਿਹੜਾ ਐਡਾ ਨਿਰਵਾਹ ਹੋਈ ਜਾਂਦਾ ਇਕੱਠ ਦਾ ਸਮਾਨ ਵੇਖ ਕੇ, ਇਸੇ ਕਰਕੇ ਕਰੇ ਆ। ਸਾਡੇ ਕੋਈ ਐ ਨਹੀਂ ਆ ਵੀ ਬਾਹਲੀ ਪੜ੍ਹਾਈ 'ਚ ਨਹੀਂ ਵੜੇ ਅਸੀਂ।
ਵਾਹ ਜੀ ਵਾਹ।
ਵੀ ਪੜ੍ਹਾਈ ਨਹੀਂ, ਆਪਦਾ ਕੰਮ ਤੇ ਨਾਲ ਦੀ ਨਾਲ ਲਾ
ਜਵਾਕ ਲੈ ਜਿਹੜੇ ਆਪਦੇ ਕੰਮਾਂ ਨੂੰ ਥੋੜੇ ਪੜ੍ਹੇ, ਬਾਹਲੇ ਪੜ੍ਹੇ ਆ।
ਵੀ ਅਸੀਂ ਐ ਨਹੀਂ ਵੀ ਜਵਾਕ ਪੜ੍ਹਾਈ ਜਾਣੇ ਆ ਤੇ ਬਾਹਰ ਭੇਜਾਂਗੇ, ਦੋ ਨੌਕਰੀਆਂ ਤੇ ਲਾਉਣੇ ਆ। ਕਮਾਈ ਘਰੇ ਬਥੇਰੀ ਹੈ ਜਿਹਨੇ ਕਰਨੀ।
ਬਹੁਤ ਵਧੀਆ। ਸਾਰੇ ਭੈਣੋ, ਤੁਸੀਂ ਬਹੁਤ ਵਧੀਆ ਸਾਡੇ ਦਰਸ਼ਕ ਭਰਾਵਾਂ ਨੂੰ, ਭੈਣਾਂ ਨੂੰ ਜਾਣਕਾਰੀ ਦਿੱਤੀ, ਸੰਯੁਕਤ ਪਰਿਵਾਰ ਦਿਖਾਇਆ, ਸਾਡੇ ਬਾਪੂ ਜੀ ਵਰਗਿਆਂ ਨਾਲ ਪੁਰਾਣੇ ਸਮੇਂ ਦੀਆਂ ਗੱਲਾਂ ਬਾਤਾਂ ਕੀਤੀਆਂ, ਮਿਹਨਤ ਦੀਆਂ ਗੱਲਾਂ ਬਾਤਾਂ ਕੀਤੀਆਂ। ਸਾਡੇ ਬਾਈ ਨੇ ਬਹੁਤ ਛੋਟੀ ਉਮਰ ਦੇ ਵਿੱਚ ਮਿਹਨਤ ਕਰਕੇ ਛੋਟੀ ਉਮਰ 'ਚ ਜ਼ਿੰਮੇਵਾਰੀ ਸੰਭਾਲੀ, ਪਰਿਵਾਰ ਨੂੰ ਤਰੱਕੀ ਵਾਲੇ ਪਾਸੇ ਲੈ ਕੇ ਗਿਆ ਤੇ ਸਾਡੇ ਛੋਟੇ ਵੀਰ ਨਾਲ ਨਾਲ ਮਿਹਨਤ ਕਰਾ ਰਹੇ ਆ। ਸਾਡੇ ਮਾਤਾ ਜੀ ਪਹਿਲਾਂ ਦੇ ਆਏ ਆ, ਕਾਫੀ ਮਿਹਨਤ ਕਰਦੇ। ਸਾਰੀ ਫੈਮਿਲੀ ਤੁਸੀਂ ਜਾਣਕਾਰੀ ਦਿੱਤੀ, ਜਾਣਕਾਰੀ ਦੇਣ ਵਾਸਤੇ ਸਾਰੀ ਫੈਮਿਲੀ ਦਾ ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।